ਜੇ ਮੇਰੀ ਰਿਸ਼ਤੇਦਾਰੀ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਆ ਗਿਆ ਨਾ, ਮੈਂ ਮਿਸ ਕਰਦਾ।
ਅੱਛਾ, ਠੀਕ ਹੈ,
ਕਿਉਂਕਿ ਮੈਂ ਕਿਹਾ ਮੈਨੂੰ ਪਤਾ ਮੇਰੀ ਇੱਥੇ ਦੁਕਾਨਦਾਰੀ ਦੇ ਅੱਜ ਗਾਹਕ ਜਿਹੜੇ ਅੱਜ ਮੁੜਨਗੇ, ਉਹਨਾਂ ਨੇ ਕਹਿਣਾ ਕੀ ਗੱਲ ਅੱਜ।
ਠੀਕ ਹੈ। ਸੁਸਾਇਟੀ ਸੋਹਣੀ ਬਹੁਤ ਆ ਜੀ, ਤੁਸੀਂ ਦੇਖੋਗੇ ਓਵਰਆਲ ਕਿਤੇ ਕੋਈ ਇਹ ਨਹੀਂ ਵੀ ਮਿੱਟੀ ਹੈ ਜਾਂ ਕੋਈ ਹੋਰ।
ਸੁਪਰ ਸੀਡਰ
5 ਸੁਪਰ ਸੀਡਰ ਨੇ ਜੀ। ਹੈ ਆਹ ਡਾਲਾ, ਇਹ ਟਰਾਲੀ ਆ ਗਈ ਮਿੰਨੀ ਹੈ। ਇਹ ਕੀ ਕੰਮ ਆਉਂਦੀ ਹੈ ਜੀ?
ਸਮਾਨ ਸਮੂਨ ਮੌਕੇ ਤੇ ਥੋੜਾ ਜਿਹਾ ਲਿਆਉਣਾ ਹੁੰਦਾ ਉਦੋਂ।
ਅੱਛਾ, ਆਪ ਲਿਆਉਂਦੇ ਹੋ ਤੁਸੀਂ, ਠੀਕ ਹੈ ਜੀ। ਖੇਤੀਬਾੜੀ ਦੇ ਸਾਰੇ ਸੰਦ ਨੇ ਤੁਹਾਡੇ ਕੋਲੇ?
ਸਾਰੇ ਸੰਦ ਆ ਗਏ, 10 ਤਵੀਆਂ ਤੇ ਸੈੱਟ ਨੇ।
10 ਸੈੱਟ ਤਵੀਆਂ ਦੇ।
ਹਾਂਜੀ, ਦੋ ਆਲੂ ਬੀਜਣ ਵਾਲੇ।
ਸਾਰੇ ਕਹਿ ਦਿੰਦੇ ਆ ਵੀ ਇਹੋ ਜਿਹੀ ਸੋਸਾਇਟੀ ਨਹੀਂ ਦੇਖੀ ਅਸੀਂ ਕਿਤੇ।
ਅੱਛਾ, ਇਹੋ ਜਿਹੀ ਸੈਟਿੰਗ ਦੇਖੀ ਹੈ।
6 ਜਾਣੇ
6 ਜਣਿਆਂ ਨੇ ਰੁਜ਼ਗਾਰ ਦਿੱਤਾ ਹੋਇਆ ਤੇ ਬਾਕੀ ਸਾਰੇ ਪਿੰਡ ਨੂੰ ਸਹੂਲਤ ਹੈ ਨਾ।
ਸਾਰੇ ਮੈਨੂੰ
ਲੈ ਹੋਰ ਦੱਸੋ, ਖੰਮਣੀਆਂ ਵੀ ਰੱਖ ਰੱਖੀਆਂ ਨੇ। ਹੈ
ਹਾਂਜੀ ਹਾਂ, ਬਸ ਜਿਹੜਾ ਬੰਦੇ ਨੇ ਇੱਕ ਵਾਰ ਆ ਕੇ ਕਹਿਤਾ
9-10 ਤਰ੍ਹਾਂ ਦੀ ਤਾਂ ਚਾਹ ਹੈ ਇਹਨਾਂ ਕੋਲੇ, ਮੰਨ ਲਓ ਨਾ।
ਅੱਡੋ ਅੱਡੀ ਆਪਣੇ ਕਸਟਮਰ ਲੱਗੇ ਆ, ਅਗਲਾ ਕਹਿੰਦਾ ਮੈਂ ਕੌਲੀ ਲੈਣੀ ਹੈ,
ਠੀਕ ਹੈ, ਜਿਹੜੀ ਜਿਹੜੇ ਨੂੰ ਪਸੰਦ ਆ ਉਹ ਲੈ ਜਾਓ। ਹੈ ਇਹ ਹੈ ਡਾਲਾ ਸੁਸਾਇਟੀ ਦੇ ਇੰਸਪੈਕਟਰ ਦਾ ਦਫ਼ਤਰ ਜੀ।
ਉਹ ਲੈ
ਜਾਂ ਕੋਈ ਹੋਰ ਆਫੀਸਰ ਆਉਂਦਾ, AR ਆਉਂਦਾ, DR ਆਉਂਦਾ, ਜਾਂ ਕਮੇਟੀ ਨੇ ਮੀਟਿੰਗ ਕਰਨੀ ਹੈ ਉਹਨਾਂ ਨੇ, ਤਾਂ ਇਹ ਵੱਖਰਾ ਬਣਾਇਆ ਹੋਇਆ। ਬਹੁਤ ਸੋਹਣਾ ਕੰਮ ਕਰਿਆ ਜੀ।
ਹਨਾ। ਬੀਜ ਆ ਜਵਾਰ ਦਾ 300 ਦੀ ਥੈਲੀ ਲਿਆਉਂਦੇ ਆ, 350 ਦੀ ਵਿਕੀ ਜਾਂਦੀ ਹੈ।
ਠੀਕ ਹੈ, ਤੇ ਉਹ
50 ਰੁਪਈਏ ਸਿਰਫ 3-4 ਕਿਲੋ ਜਵਾਰ ਚੱਕ ਕੇ ਫੜਾ ਦੇਣੀ 50 ਰੁਪਈਏ, 300 ਚ।
ਹਾਂ, ਉਹ ਉੱਧਰੋਂ ਆਪਾਂ ਨੂੰ DAP ਚੋਂ 10 ਰੁਪਏ ਬਚਣੇ ਆ, ਜੇ ਉਹ ਦੁਬਾਰੇ ਕੁੱਟਣੀ ਪੈਗੀ ਉਹ 2 ਰੁਪਏ ਲੇਬਰ ਫੇਰ ਪੈ ਜੂ।
ਉਹੀ ਤਾਂ ਗੱਲ ਆ, ਉਹ ਕਿੰਨੀ ਮਹਿੰਗੀ ਚੀਜ਼ ਆ। ਫਿਰ ਇਹ ਚੱਕ ਕੇ ਹੀ ਫੜਾ ਦੇਣਾ, 50 ਰੁਪਈਏ ਤਾਂ ਹੈਗੇ ਹੈਗੇ ਇੱਕ ਥੈਲੇ ਜਵਾਰ ਦੇ ਵੀ ਜਾਂ
ਹੈ ਤੇ ਤੁਸੀਂ ਜ਼ਿਆਦਾਤਰ ਸਾਡੇ ਸੈਕਟਰੀ ਭਰਾਵਾਂ ਨੂੰ ਕੀ ਦੱਸਣਾ ਚਾਹੋਗੇ ਵੀ ਜਿਹੜਾ
ਤਾਂ ਇਹ ਕੰਮ ਨਾ ਵਧਣਾ ਜੀ, ਕੰਮ ਕਰਾਂਗੇ ਤਾਂ ਵਾਧਾ ਹੋਊਗਾ। ਹੁਣ ਜਿਵੇਂ ਅਸੀਂ ਪੰਜ ਤਨਖਾਹ ਲਵਾਂਗੇ, ਕੋਈ ਛੁੱਟੀ ਨਹੀਂ ਕਰਦੇ ਅਸੀਂ।
ਫੇਰ ਹੀ ਤਨਖਾਹ ਲਵਾਂਗੇ ਨਾ? ਲਓ ਜੀ, ਅੱਜ ਪਹੁੰਚੇ ਆਪਾਂ ਡਾਲਾ ਸੁਸਾਇਟੀ ਦੇ ਵਿੱਚ, ਜ਼ਿਲ੍ਹਾ ਮੋਗਾ। ਇਹ ਦਿਖਾਉਂਦੇ ਤੁਹਾਨੂੰ ਸੁਸਾਇਟੀ। ਸਾਡੇ ਨਾਲ ਨੇ ਸਕੱਤਰ ਸਾਹਿਬ, ਕੀ ਨਾਮ ਹੈ ਤੁਹਾਡਾ?
75 ਸਿੰਘ
ਨਛੱਤਰ ਸਿੰਘ। ਤੇ ਸੁਸਾਇਟੀ ਦੀ ਤੁਹਾਨੂੰ ਟੂਰ ਕਰਾ ਰਹੇ ਹਾਂ। ਪਹਿਲਾਂ ਤਾਂ ਇੱਧਰ ਗਡਾਊਨ ਰਹਿ ਗਏ ਤੇ ਆ ਇਹਨਾਂ ਦਾ ਮੀਟਿੰਗ ਰੂਮ ਹੈ, ਮਾੜਾ ਜਿਹਾ ਲੇਡੀਜ਼ ਨੇ ਆਉਂਦੇ ਹੋਏ ਦਿਖਾ ਦਾਂਗੇ।
ਅੰਦਰ ਵੀ
ਤੇ ਪਹਿਲਾਂ ਤੁਸੀਂ ਗਡਾਊਨ ਦੇਖੋ ਤੇ ਸਕੱਤਰ ਸਾਹਿਬ ਨਾਲ ਗੱਲਬਾਤ ਕਰਾਂਗੇ ਆਪਾਂ, ਕੀ ਕੁਛ ਇਹਨਾਂ ਕੋਲੇ ਐਸੈਟ ਨੇ ਉਹਦੇ ਬਾਰੇ ਸਾਰਾ।
ਹਾਂ ਜੀ ਸਕੱਤਰ ਸਾਹਿਬ, ਕੀ ਕੁਛ ਸਵਾਗਤ ਹੈ ਤੁਹਾਡਾ, ਆਪਦਾ ਨਾਂ ਤੇ ਸੁਸਾਇਟੀ ਦਾ ਨਾਂ ਦੱਸੋ।
ਹਾਂਜੀ, ਠੀਕ ਆ। ਹਾਂ ਸਰ, ਮੇਰਾ ਨਾਮ ਨਛੱਤਰ ਸਿੰਘ ਹੈ ਜੀ, ਸੈਕਟਰੀ ਹਾਂ।
ਮਾੜਾ ਜਿਹਾ ਉੱਚੀ ਬੋਲੋ, ਅੱਜ ਮਾਈਕ ਹੈ ਨਹੀਂ ਆਪਣੇ ਕੋਲ।
ਹਾਂਜੀ, ਨਛੱਤਰ ਸਿੰਘ, ਸੈਕਟਰੀ, ਡਾਲਾ ਸਾਹਿਬ cooperative ਸੋਸਾਇਟੀ, ਜ਼ਿਲ੍ਹਾ ਮੋਗਾ ਜੀ।
ਨਛੱਤਰ ਸਿੰਘ ਇਹਨਾਂ ਦਾ ਨਾਮ ਹੈ, ਸੈਕਟਰੀ ਨੇ ਡਾਲਾ cooperative ਸੋਸਾਇਟੀ। ਤੇ ਸੁਸਾਇਟੀ ਇਹਨਾਂ ਦੀ ਬਹੁਤ ਹੀ ਵਿਸ਼ਾਲ ਹੈ। ਕਿੰਨੇ ਏਰੀਏ ਦੇ ਵਿੱਚ ਬਣੀ ਹੋਈ ਹੈ ਜੀ?
ਇਹ 1 ਏਕੜ 'ਚ ਹੈ ਜੀ।
ਪੂਰੇ 1 ਏਕੜ ਦੇ ਵਿੱਚ ਸੁਸਾਇਟੀ ਬਣੀ ਹੋਈ ਹੈ। ਤੇ ਕੀ ਕੁਝ ਤੁਹਾਡੇ ਕੋਲੇ ਮਸ਼ੀਨਰੀ ਹੈ, ਕੀ ਕਾਰੋਬਾਰ ਹੈ ਤੁਹਾਡਾ?
ਸਾਡੇ ਕੋਲ ਦੋ ਟਰੈਕਟਰ ਆ ਜੀ, 72 ਲੱਖ ਦੇ ਸੰਦ ਆ ਜੀ ਸਾਡੇ ਕੋਲ ਖੇਤੀਬਾੜੀ ਵਿੱਚ, ਬੇਲਰ ਵੀ ਹੈ ਜਿਹਦੇ ਵਿੱਚ, ਅਤੇ ਈਸੀ ਦੀ ਦੁਕਾਨ ਆ ਜੀ, ਜਿਹਦਾ 40 ਤੋਂ 50 ਹਜ਼ਾਰ ਰੁਪਈਆ ਇੱਕ ਇੱਕ ਦਿਨ ਦੀ ਇਹਦੀ ਹੈਗੀ ਸੇਲ ਆ ਜੀ।
ਸੇਲ ਹੈ,
ਹਾਂਜੀ ਹਾਂਜੀ। ਅਤੇ ਸਾਡੇ ਕੋਲ ਅਮਾਨਤਾਂ ਜੀ 2 ਕਰੋੜ ਦੀਆਂ, 3 ਕਰੋੜ ਕਰਜ਼ਾ ਜੀ।
ਠੀਕ ਹੈ।
ਹਾਂਜੀ।
ਇਹਨਾਂ ਕੋਲੇ ਜੀ 72 ਲੱਖ ਰੁਪਏ ਦੇ ਸੰਦ ਨੇ ਟੋਟਲ। ਆਹ ਦੋ ਟਰੈਕਟਰ ਖੜੇ ਨੇ ਇਹਨਾਂ ਕੋਲੇ ਅਰਜਨ, ਤੇ 2 ਕਰੋੜ ਰੁਪਏ ਦੀਆਂ ਅਮਾਨਤਾਂ ਨੇ। ਬਾਹਰਲੇ ਲੋਕਾਂ ਦੀਆਂ ਅਮਾਨਤਾਂ ਨੇ ਜੀ ਤੁਹਾਡੇ ਕੋਲ?
ਪਿੰਡ ਦੀਆਂ ਜੀ।
ਪਿੰਡ ਦੇ ਲੋਕ ਜਿਹੜੇ ਜ਼ਿਆਦਾਤਰ ਬਾਹਰ ਗਏ ਹੋਏ ਨੇ ਨਾ, ਸਾਰੇ ਮੈਂਬਰਾਂ ਦੀਆਂ, ਠੀਕ ਹੈ।
ਹਾਂਜੀ, ਸਾਡੇ ਮੈਂਬਰਾਂ ਦੀਆਂ ਹੀ ਆ ਜੀ, ਸਾਰੇ ਮੈਂਬਰਾਂ ਦੀਆਂ।
ਤੇ ਮਗਰ ਇਹਨਾਂ ਦੇ ਦਫ਼ਤਰ ਵਗੈਰਾ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਖੇਤੀਬਾੜੀ ਸੰਦ ਦਿਖਾਉਂਦੇ ਆ ਤੁਹਾਨੂੰ, ਕਿੰਨੇ ਵਿਸ਼ਾਲ ਖੇਤੀਬਾੜੀ ਸੰਦ ਨੇ ਇਹਨਾਂ ਕੋਲੇ। ਮੀਂਹ ਨੇ ਕੰਮ ਖਰਾਬ ਕਰਤਾ ਸਾਡਾ ਥੋੜਾ ਜਿਹਾ। ਸੰਦ ਖੇਤੀਬਾੜੀ ਦੇ ਦੇਖ ਸਕਦੇ ਹੋ, ਦੋ ਟਰਾਲੀਆਂ ਨੇ ਜੀ,
ਆਹ ਜੀ ਦੋ ਟਰਾਲੇ ਆ ਜੀ, ਦੋ ਟਰਾਲੇ ਆਹ ਦੂਜੇ ਆਪਣੇ ਹੈਗੇ ਗੱਠਾਂ ਗੱਠਾਂ ਵਾਲੇ ਆ ਜੀ।
ਦੋ ਟਰਾਲੇ ਗੱਠਾਂ ਵਾਲੇ ਨੇ, ਬੇਲਰ ਵਾਲੇ। ਆਹ ਕੀ ਸਿਸਟਮ ਹੈ ਜੀ?
ਇਹ ਸਰਕੰਡੀ ਆ ਜੀ, ਜਿੱਥੇ ਨਹੀਂ ਕੋਈ ਜਾਂਦੀ ਚੀਜ਼, ਇਹ ਮੋਟਰਸਾਈਕਲ ਨਾਲ ਉੱਡ ਜਾਂਦੀ, ਜਿੱਥੇ ਪਈ ਪੂਈ ਨਹੀਂ ਹੁੰਦੀ।
ਅੱਛਾ, ਮੋਟਰ ਕੱਢਣ ਵਾਸਤੇ।
ਹਾਂਜੀ, ਮੋਟਰਸਾਈਕਲ ਆਹ ਤਰਕੰਡੀਆਂ ਹੋਰ ਆ, ਦੋ ਗਈਆਂ ਜੀ ਆ ਦੋ, ਚਾਰ ਦੋ ਗਈਆਂ ਜੀ।
ਤੇ ਘੜੂਕੇ ਵੀ ਨੇ ਦੋ ਹੈ, ਚਾਰ ਨੇ ਟੋਟਲ,
ਇੱਕ ਉਹ ਖੜੀ ਹੈ।
ਠੀਕ ਹੈ। ਤੇ ਹੋਰ ਕੀ ਕੁਛ ਹੈ ਜੀ ਤੁਹਾਡੇ ਕੋਲ?
ਆਹ ਬੈਠੇ ਸੁਪਰ ਸੀਡਰ ਜੀ, ਪੰਜ ਸੁਪਰ ਸੀਡਰ ਜੀ।
5 ਸੁਪਰ ਸੀਡਰ ਨੇ ਜੀ। ਹੈ ਆਹ ਡਾਲਾ, ਇਹ ਟਰਾਲੀ ਆ ਗਈ ਮਿੰਨੀ ਹੈ।
ਹਾਂਜੀ।
ਇਹ ਕੀ ਕੰਮ ਆਉਂਦੀ ਹੈ ਜੀ?
ਇਹ ਸਮਾਨ ਮੌਕਾ ਜਿਹਾ ਥੋੜਾ ਜਿਹਾ ਲਿਆਉਣਾ ਹੁੰਦਾ ਉਦੋਂ।
ਅੱਛਾ, ਆਪ ਲਿਆਉਂਦੇ ਹੋ ਤੁਸੀਂ, ਠੀਕ ਹੈ ਜੀ।
ਹਾਂਜੀ ਹਾਂਜੀ।
ਖੇਤੀਬਾੜੀ ਦੇ ਸਾਰੇ ਸੰਦ ਨੇ ਤੁਹਾਡੇ ਕੋਲੇ?
ਸਾਰੇ ਸੰਦ ਆ ਜੀ, 10 ਤਵੀਆਂ ਤੇ ਸੈੱਟ ਹੈ ਜੀ।
10 ਸੈੱਟ ਤਵੀਆਂ ਦੇ,
ਹਾਂਜੀ, ਦੋ ਆਲੂ ਬੀਜਣ ਵਾਲੀ ਮਸ਼ੀਨ।
ਇੱਕ ਆਲੂ ਬੀਜਣ ਵਾਲੀ ਮਸ਼ੀਨ, ਇੱਕ ਟੈਂਕੀ ਹੋ ਗਈ।
ਹਾਂਜੀ ਹਾਂਜੀ। ਟੈਂਕੀ ਹੋ ਗਈ ਜੀ।
ਪਲੋ ਕਿੰਨੇ ਹੋ ਗਏ ਜੀ?
ਪਲਾਓ ਦੋ ਆ ਜੀ, ਇੱਕ ਸਿੰਗਲ ਆ, ਇੱਕ ਦੂਜਾ ਜੀ ਆਪਣੇ ਲੈਫਟ ਵਾਲਾ।
2 ਪਲਾਓ, 10 ਸੈੱਟ ਤਵੀਆਂ ਦੇ। ਇਹ ਬਹੁਤ ਵੱਡੀ ਗੱਲ ਹੈ ਨਾ। ਜਿੰਦਰਾ ਹੋ ਗਿਆ, ਸਰਫ ਸੀਡਰ, ਆਹ
ਬਾਕੀ ਜਿੰਦਰੇ ਜੁੰਦਰੇ ਬਹੁਤ ਆ। ਇਹ ਆਪਣਾ ਝੋਨੇ ਦੀ ਮੱਕੀ ਬੀਜਣ ਵਾਲੀ ਹੈ।
ਮੱਕੀ ਬੀਜਣ ਵਾਲੀ ਮਸ਼ੀਨ ਆ ਗਈ ਜੀ। ਤੇ ਆ
ਆਹ ਦੂਜੀਆਂ ਮਸ਼ੀਨਾਂ, ਇਹ ਤੂੜੀ ਵਾਲਾ ਜੀ ਆਪਣਾ ਲਿਪਣ ਵਾਲਾ।
ਸਾਰੇ ਸੰਦਾਂ ਦੀ ਕਿੰਨੀ ਗਿਣਤੀ ਹੈ?
ਇਹ ਹੈਗੇ 72 ਲੱਖ ਦੇ ਆ ਜੀ, ਗਿਣਤੀ ਤਾਂ ਬਹੁਤ ਜ਼ਿਆਦਾ ਹੈ।
ਅੱਛਾ, ਗਿਣਤੀ ਕੋਈ ਹੈ ਨਹੀਂ ਸੰਦਾਂ ਦੀ ਹੈ
ਹਾਂ,
ਵੀ। ਡਰਿੱਲਾਂ ਕਿੰਨੀਆਂ ਹੋਣਗੀਆਂ ਟੋਟਲ?
ਡਾਲਰ ਹੈਗੇ ਪੰਜ ਤਾਂ ਜ਼ੀਰੋ ਡੱਡਾ ਜੀ, ਤਿੰਨ ਦੂਜੀਆਂ ਜੀ।
5 ਜ਼ੀਰੋ ਡਰਿੱਲਾਂ, 3 ਦੂਜੀਆਂ ਨੇ। ਅੱਛਾ, ਤੇ ਆਹ ਆਪਣੀ ਬੈਨ,
ਹਾਂਜੀ, ਅੱਠ ਆ ਜੀ। ਇਹ ਵੈਨ ਆ ਜੀ, ਅੰਤਿਮ ਯਾਤਰਾ ਵੈਨ, ਪਿੰਡ ਦੀ ਸਹੂਲਤ ਵਾਸਤੇ।
ਅੱਛਾ ਸਹੂਲਤ ਵਾਸਤੇ ਕਿਸੇ ਨੇ ਕਾਨ ਮਕਾਨ ਜਾਣਾ ਜਾਂ ਕੁਛ।
ਨਹੀਂ ਨਹੀਂ, ਕਹਿੰਦੇ ਮਿਹਨਤ ਦੇ ਵਾਲੀ ਆ।
ਅੱਛਾ ਅੱਛਾ, ਮਿਰਤਕ ਦੇਹ ਵਾਲੀ ਹੈ, ਠੀਕ ਹੈ।
ਹਾਂਜੀ ਹਾਂਜੀ। ਉਹ ਆਪਣੇ ਝੋਨਾ ਬੀਜਣ ਵਾਲੀ ਵੀ ਹੈ।
ਡਾਲਾ ਸੁਸਾਇਟੀ ਦੀ ਦੇਖੋ, ਆਹ DSR Jagatjit ਦੀ।
ਹਾਂਜੀ।
ਤੇ ਖੇਤੀਬਾੜੀ ਸੰਦਾਂ ਦੀ ਆਮਦਨ ਦਾ ਦੱਸੋ ਸਾਨੂੰ ਵੀ ਲੋਕ ਸਮੇਂ ਸਿਰ ਦਿੰਦੇ ਰਹਿੰਦੇ ਨੇ ਪੈਸੇ
ਹਾਂਜੀ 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 ਹਾਂਜੀ, ਨਾਲੋਂ ਨਾਲ ਪਰਚੀ ਕੱਟ ਕੇ ਜੀ।
ਹਾਂਜੀ, ਇਹ ਤਾਂ ਪਹਿਲੇ ਪੈਸੇ, ਪਹਿਲੇ ਪੈਸੇ।
ਪਰਚੀ ਨਾਲ ਦੀ ਨਾਲ?
ਹਾਂਜੀ ਹਾਂਜੀ, ਜਦੋਂ ਲੈ ਕੇ ਚੱਲੇ ਆਪ, ਜਦੋਂ ਸ਼ਾਮ ਨੂੰ ਆਊਗਾ ਪਰਚੀ ਕੱਟ ਕੇ ਉਹਦੀ ਪੈਸੇ ਲੈ ਲੈਣੇ ਜੀ।
ਅੱਛਾ, ਕੋਈ ਇਹ ਨਹੀਂ ਵੀ
ਨਹੀਂ ਨਹੀਂ, ਆਏ ਨਹੀਂ, ਬਿਨਾਂ ਪਰਚੀ ਤੋਂ ਕੋਈ ਕੰਮ ਨਹੀਂ ਜਾਊਗਾ।
ਲੋਕ ਟਾਈਮ ਸਿਰ ਪੈਸਾ ਦਿੰਦੇ ਆ।
ਹਾਂਜੀ, ਪੈਸੇ ਤਾਂ ਨਹੀਂ।
ਰਿਕਵਰੀ ਕਿੰਨੇ ਪਰਸੈਂਟ ਆ ਤੁਹਾਡੀ?
ਸਾਡੇ ਤਾਂ ਮੈਂਬਰਾਂ ਦੀ 100% ਆ ਜੀ।
100% ਰਿਕਵਰੀ ਹੈ।
ਹਾਂਜੀ, ਮੈਂਬਰਾਂ ਦੀ ਹੈ।
ਠੀਕ ਹੈ।
ਹਾਂਜੀ।
ਤੇ ਪੈਟਰੋਲ ਪੰਪ ਵੀ ਤੁਹਾਡੇ ਕੋਲੇ?
ਨਹੀਂ, ਡੀਜ਼ਲ ਪੰਪ ਆ ਜੀ।
ਹਾਂਜੀ, ਉਹ ਡੀਜ਼ਲ ਪੰਪ।
ਡੀਜ਼ਲ ਪੰਪ, ਉਹ ਦੇਖ ਲਓ ਮਿੱਤਰੋ, ਡੀਜ਼ਲ ਪੰਪ ਆ ਇਹਨਾਂ ਕੋਲੇ। ਤੇ ਆਹ ਡੀਜ਼ਲ ਦਾ ਕਾਊਂਟਰ ਆ ਗਿਆ ਇੱਧਰ,
ਹਾਂਜੀ, ਇਹ ਡੀਜ਼ਲ ਦਾ ਹੀ ਹੈ।
ਹਾਂਜੀ ਹਾਂਜੀ।
ਡੀਜ਼ਲ ਦਾ ਕਾਊਂਟਰ ਆ ਗਿਆ। ਤੇ ਕਿੰਨੇ ਮੁਲਾਜ਼ਮ ਕੰਮ ਕਰਦੇ ਹੋ ਤੁਸੀਂ?
ਅੱਛਾ, ਦੋ ਹੀ ਆ ਜੀ, ਇੱਕ ਸੇਵਾਦਾਰ ਆ ਪੱਕਾ ਤੇ ਇੱਕ ਸੈਕਟਰੀ ਹੈ ਜੀ।
ਅੱਛਾ, ਬਾਕੀ ਕੰਟਰੈਕਟ ਤੇ ਨੇ ਮਤਲਬ।
ਹਾਂਜੀ, ਬਾਕੀ ਇੱਕ ਹੀ ਹੈ ਜੀ, ਇੱਕ ਦੋ ਡਰਾਈਵਰ ਆ ਜੀ ਆਪਣੇ ਕੋਲ।
ਅੱਛਾ ਅੱਛਾ, ਦੋ ਡਰਾਈਵਰ ਨੇ ਤੇ ਈਸੀ ਦਾ ਕੰਮ ਉਹ ਦੂਜਾ ਮੁੰਡਾ ਦੇਖਦਾ।
ਹਾਂਜੀ ਹਾਂਜੀ ਹਾਂਜੀ, ਉਹ ਦੂਜਾ ਮੁੰਡਾ।
ਬਾਕੀ ਈਸੀ ਦਾ ਦਿਖਾਉਂਦੇ ਆ ਤੁਹਾਨੂੰ, ਇਹ ਕਹਿੰਦੇ 35-40 ਹਜ਼ਾਰ ਦੀ ਸੇਲ ਆ ਸਾਡੀ ਰੋਜ਼ ਦੀ ਜਿਹੜਾ।
ਪਹਿਲਾਂ ਤਾਂ ਜ਼ਿਆਦਾ ਸੀ, ਪਰ ਹੁਣ ਪਸ਼ੂ ਪਸ਼ੂ ਘਟੇ ਕਰਕੇ ਫੀਡ ਫੂਡ ਦਾ ਕੰਮ ਘਟ ਗਿਆ। ਪਹਿਲਾਂ ਤਾਂ ਲੱਖ ਰੁਪਏ ਦੀ ਸੇਲ ਸੀਗੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਜ਼ਿਆਦਾਤਰ ਸਾਡੇ ਸੈਕਟਰੀ ਭਰਾਵਾਂ ਨੂੰ ਕੀ ਦੱਸਣਾ ਚਾਹੋਗੇ ਵੀ ਜਿਹੜਾ
ਬਸ ਤਾਂ ਇਹ ਕੰਮ ਨਾ ਹੀ ਵਧਣਾ ਜੀ, ਕੰਮ ਕਰਾਂਗੇ ਤਾਂ ਵਾਧਾ ਹੋਊਗਾ। ਹੁਣ ਜਿਵੇਂ ਅਸੀਂ ਪੰਜ ਤਨਖਾਹ ਲਵਾਂਗੇ, ਕੋਈ ਛੁੱਟੀ ਨਹੀਂ ਕਰਦੇ ਅਸੀਂ ਕਦੇ ਐਤਵਾਰ ਤੋਂ ਬਿਨਾਂ ਇੱਥੇ ਰਹੀਦਾ।
ਫੇਰ ਹੀ ਤਨਖਾਹ ਲਵਾਂਗੇ ਨਾ? ਠੀਕ ਹੈ,
8 ਵਜੇ ਆ ਜਾਂਦੇ, ਭਾਵੇਂ ਰਾਤ ਨੂੰ 8 ਵਜੇ ਜਾਣ, ਕੰਮ ਨਿਬੇੜ ਕੇ
ਇੱਥੇ ਹੀ ਰਹੀਦਾ।
ਸੁਬਾਹ 7 ਵਜੇ ਖੋਲ੍ਹੇ ਜਾਂਦਾ ਜੀ
ਜਾਣਾ। ਡੇਮ
ਅੱਛਾ,
ਤੇ 6 ਵਜੇ ਅਸੀਂ ਬੰਦ ਕਰ।
ਤੇ
ਕਿੰਨੇ ਬੰਦਿਆਂ ਨੂੰ ਰੁਜ਼ਗਾਰ ਦਿੱਤਾ ਹੋਇਆ ਟੋਟਲ?
ਉੱਥੋਂ ਸਾਡੇ ਕੋਲ ਜੀ 2 2 4 6 ਜਣੇ ਜੀ।
6 ਜਣਿਆਂ ਨੇ ਰੁਜ਼ਗਾਰ ਦਿੱਤਾ ਹੋਇਆ।
ਹਾਂਜੀ,
ਤੇ ਬਾਕੀ ਸਾਰੇ ਪਿੰਡ ਨੂੰ ਸਹੂਲਤ ਹੈ ਨਾ?
ਹਾਂ, ਸਾਰੇ ਪਿੰਡ ਪਾਸੇ ਆਸੇ ਪਿੰਡਾਂ ਦੇ ਵੀ, ਨਾਲ ਦੇ ਪਿੰਡਾਂ ਨੂੰ ਵੀ ਸਹੂਲਤ
ਹਾਂਜੀ ਹਾਂਜੀ। ਨਾਲ ਦੇ ਪਿੰਡਾਂ ਨੂੰ ਬਹੁਤ ਸਹੂਲਤ ਆ ਜੀ, ਪੰਜ ਸੱਤ
ਨਾਲ ਦੇ
ਆ ਜੀ।
ਪੰਜ
ਪਿੰਡਾਂ ਨੂੰ ਇਹ
ਹਾਂਜੀ, ਸਾਰੇ ਸੰਦ ਇੱਥੋਂ ਹੀ ਜਾਂਦੇ ਆ।
ਛੇ ਪਿੰਡ ਆ ਜੀ ਸਾਡੇ। ਹਾਂ ਹਾਂਜੀ।
ਸਾਰੇ ਸੰਦ ਤੁਹਾਡੇ ਕੋਲੋਂ ਜਾਂਦੇ ਨੇ। ਠੀਕ ਹੈ। ਤੇ ਜਿਵੇਂ ਤੁਸੀਂ ਦੱਸਿਆ ਕਰਜ਼ਾ ਤੁਹਾਡਾ 3 ਕਰੋੜ ਆ, ਤੇ ਕਿੰਨੀ ਯੂਰੀਆ ਡੀਏਪੀ ਲਾ ਦਿੰਦੇ ਹੋ ਤੁਸੀਂ? ਯੂਰੀਆ
ਆਪਣੇ ਯੂਰੀਆ ਤਾਂ ਲੱਗ ਜਾਂਦੀ 12,000 ਬੋਰੀ।
12,000 ਬੋਰੀ ਤੇ ਡੀਏਪੀ?
ਹਾਂਜੀ ਹਾਂਜੀ। ਡੀਏਪੀ 6,000 ਬੋਰੀ ਲੱਗ ਜਾਂਦੀ।
ਅੱਛਾ, ਕਿੰਨੀ ਕਪੈਸਿਟੀ ਹੈ ਤੁਹਾਡੇ ਕੋਲੇ ਗਡਾਊਨ ਦੀ ਟੋਟਲ?
ਸਾਡੇ ਕੋਲ ਤਾਂ 500-500 ਮੀਟਰ ਟਨ ਤੇ ਦੋ ਗੋਦਾਮ ਆ ਜੀ।
ਅੱਛਾ, 500 500 ਮੈਟ੍ਰਿਕ ਟਨ ਦੇ ਆ, ਮਤਲਬ 10-10 ਹਜ਼ਾਰ ਬੋਰੀ ਮੌਜ ਨਾਲ ਲੱਗ ਜਾਂਦੀ ਹੈ। ਆਹ ਗਡਾਊਨ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ। ਠੀਕ ਹੈ, ਚਲੋ ਜੀ, ਬਸ ਆਪਾਂ ਮੀਟਿੰਗ ਰੂਮ ਤੇ ਉਹ ਦਿਖਾ ਦਈਏ,
ਦੁਕਾਨ ਹੋ ਗਈ।
ਦੁਕਾਨ ਵੀ ਦਿਖਾ ਦੇ। ਇਹ ਪਾਣੀ ਵਾਲੀ ਟੈਂਕੀ ਆ ਗਈ ਜੀ। ਹੈਂ, ਸਾਡੇ ਏਰੀਆ 'ਚ ਪ੍ਰੋਬਲਮ ਪਤਾ ਕੀ ਹੈ ਜੀ, ਲੋਕ ਕਿਰਾਇਆ ਦੇਣ ਤੋਂ ਬੜਾ ਉਹ ਪੰਚਾਇਤੀ ਸਮਝਦੇ ਆ
ਨਹੀਂ ਨਹੀਂ, ਅਸੀਂ ਤਾਂ
ਨਾ ਜੀ
ਸੁਸਾਇਟੀ ਨੂੰ।
ਨਹੀਂ ਫਿਰ ਆਇਆ ਨਾ, ਫਿਰ ਤਾਂ ਕੰਮ ਹੀ ਨਹੀਂ ਚੱਲਦਾ ਜੀ।
ਨਾ, ਕਿਰਾਇਆ ਤਾਂ ਐਡਵਾਂਸ ਆ।
ਹਾਂ, ਸਾਡੇ ਲੋਕ ਬਹੁਤ ਆ।
ਰਿਪੇਅਰ ਕਿੱਥੋਂ ਹੋਊਗੀ ਜਦ ਬਾਈ?
ਅਸੀਂ ਤਾਂ ਪੂਰਾ ਸੰਦ ਜੀ।
ਸਾਡੇ ਜਿੰਨੇ ਟਰੈਕਟਰ ਦਵਾਏ ਸੀ ਨਾ, ਉਹ ਟਰੈਕਟਰਾਂ ਵਾਲੀਆਂ ਸੁਸਾਇਟੀਆਂ ਮਾਂਜਤੀਆਂ ਲੋਕਾਂ ਟਰੈਕਟਰਾਂ ਨੇ,
ਟਰੈਕਟਰ ਵੀ ਹੈ ਤਾਂ ਟਰੈਕਟਰ ਦਾ ਸਾਡੇ ਵੀ ਘਾਟੇ 'ਚ ਹੀ ਆ।
ਸੰਦਾਂ ਨੇ।
ਹਾਂ, ਸੰਦ ਵਧੀਆ ਚੱਲਦੇ ਜੀ ਸਾਡੇ।
ਮੀਟਿੰਗ ਰੂਮ ਹੈ ਜੀ, ਇਹ ਦਿਖਾਓ ਜੀ। ਮੀਟਿੰਗ ਰੂਮ ਹੋ ਗਿਆ, ਉਧਰ ਦਫ਼ਤਰ ਆ ਗਏ ਤੁਹਾਡੇ ਨਾ। ਸੁਸਾਇਟੀ ਸੋਹਣੀ ਬਹੁਤ ਆ ਜੀ, ਤੁਸੀਂ ਦੇਖੋਗੇ ਓਵਰਆਲ ਕਿਤੇ ਕੋਈ ਇਹ ਨਹੀਂ ਵੀ ਮਿੱਟੀ ਹੈ ਜਾਂ ਕੋਈ ਹੋਰ।
ਹਾਂਜੀ।
ਆਹ ਮੀਟਿੰਗ ਰੂਮ ਹੈ ਜੀ। ਇੱਥੇ ਆਮ ਇਜਲਾਸ ਦੀ ਮੀਟਿੰਗ ਇੱਥੇ ਰੱਖਦੇ ਹੋ ਤੁਸੀਂ ਆਏ ਸਾਲ?
ਹਾਂਜੀ ਹਾਂਜੀ।
ਸਾਲ 'ਚ ਇੱਕ ਵਾਰੀ ਜਿਹੜਾ ਆਮ ਇਜਲਾਸ ਹੁੰਦਾ ਜਾਂ ਕੋਈ ਕਮੇਟੀ ਮੀਟਿੰਗ ਕਰਦੀ ਆ, ਉਹ ਆਹ ਹਾਲ ਬਣਾਇਆ ਹੋਇਆ ਇਹਨਾਂ ਨੇ।
ਖੇਤੀਬਾੜੀ ਵਾਲਾ,
ਹਾਂਜੀ,
ਉਹ ਖੇਤੀਬਾੜੀ ਵਾਲੇ ਆ ਫਿਰ ਕਰਦੀ ਆ ਜਾਂ ਕੋਈ ਦਵਾਈਆਂ ਦਵਾਈਆਂ ਵਾਲੇ ਤੇ ਮਹਿਕਮੇ ਦੇ।
ਅੱਛਾ, ਮਹਿਕਮੇ ਦੇ ਅਲੱਗ-ਅਲੱਗ ਅਧਿਕਾਰੀ, ਮੰਨ ਲਓ ਖੇਤੀਬਾੜੀ ਵਾਲਿਆਂ ਨੇ ਕੋਈ ਹੋਰ ਕਰਨੀ ਹੈ ਜਾਂ ਹੋਰ, ਸਾਰੀਆਂ ਮੀਟਿੰਗਾਂ ਇੱਥੇ ਕਰਦੇ ਨੇ ਨਾ।
ਹਾਂਜੀ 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 ਹਾਂਜੀ। ਹਾਂ, ਖੋਲ
ਆਹ ਪਰਦੇ, ਕੈਮਰੇ ਵੀ ਲੱਗੇ ਹੋਏ ਨੇ ਨਾ ਸਾਰੇ। ਤੇ ਇਦੋਂ ਅੱਗੇ ਆ ਗਏ ਦਫ਼ਤਰ ਤੁਹਾਡੇ।
ਹਾਂਜੀ
ਇਹ ਆ ਗਿਆ ਜੀ ਇਹਨਾਂ ਦਾ ਦਫ਼ਤਰ, ਡਾਲਾ ਸੁਸਾਇਟੀ ਮੋਗਾ ਦੀ।
ਹਾਂ।
ਇਹ ਹੀ ਸੈਕਟਰੀ ਦਾ ਦਫ਼ਤਰ ਹੈ। ਇੱਥੋਂ ਤੁਸੀਂ ਰਸੀਦਾਂ ਕੱਢ ਕੱਢ ਦਿੰਦੇ ਹੋ?
ਹਾਂਜੀ, ਰਸੀਦਾਂ ਵਸੂਲੀ ਇੱਥੇ ਲਈ ਦੀ ਹੈ, ਰਸੀਦਾਂ ਮਾਨਤਾ ਦਾ ਲੈਣ ਦੇਣ ਸਾਰਾ।
ਠੀਕ ਹੈ, ਠੀਕ ਹੈ, ਅਮਾਨਤਾਂ ਦਾ ਲੈਣ ਦੇਣ ਕਰਦੇ ਹੋ।
ਸਾਰੀ ਵਸੂਲੀ ਹੈ ਜੀ।
ਠੀਕ ਹੈ ਜੀ, ਵਸੂਲੀ ਜਮ੍ਹਾਂ ਕਰਵਾਉਂਦੇ ਹੋ ਕਿਸਾਨਾਂ ਤੋਂ।
ਹਾਂਜੀ।
ਠੀਕ ਹੈ ਜੀ, ਬਹੁਤ ਸੋਹਣਾ ਦਫ਼ਤਰ ਬਣਾਇਆ ਹੋਇਆ ਤੁਸੀਂ ਨੇ। ਠੀਕ ਹੈ, ਇੱਧਰ ਨਾਲ ਲੱਗਦਾ ਇੰਸਪੈਕਟਰ ਦਾ ਦਫ਼ਤਰ ਹੈ ਜੀ, ਉਹ ਵੀ ਦਿਖਾ ਦਿੰਦੇ ਹਾਂ ਤੁਹਾਨੂੰ।
ਇੰਸਪੈਕਟਰ ਦਾ ਜੀ।
ਇੰਸਪੈਕਟਰ ਦਾ ਦਫ਼ਤਰ ਆ ਗਿਆ ਜੀ। ਇਹ ਹੈ ਡਾਲਾ ਸੁਸਾਇਟੀ ਦੇ ਇੰਸਪੈਕਟਰ ਦਾ ਦਫ਼ਤਰ ਜੀ। ਜਾਂ ਕੋਈ ਹੋਰ ਆਫੀਸਰ ਆਉਂਦਾ, AR ਆਉਂਦਾ, DR ਆਉਂਦਾ, ਜਾਂ ਕਮੇਟੀ ਨੇ ਮੀਟਿੰਗ ਕਰਨੀ ਹੈ ਉਹਨਾਂ ਨੇ, ਤਾਂ ਇਹ ਵੱਖਰਾ ਬਣਾਇਆ ਹੋਇਆ। ਬਹੁਤ ਸੋਹਣਾ ਕੰਮ ਕਰਿਆ ਜੀ।
ਕਰਦੇ ਬੰਦ ਸਾਰਾ ਪੱਖੇ ਪੁੱਖੇ ਬੰਦ ਕਰ
ਠੀਕ ਹੈ ਜੀ।
ਦੁਕਾਨ।
ਉਹ ਇੱਧਰ ਆ ਗਈ ਈਸੀ ਦਾ ਸਟੋਰ ਹੈ ਜੀ। ਇਹ ਹੈ ਡਾਲਾ ਸੁਸਾਇਟੀ ਦੀ ਡਾਲਾ ਬਹੁਮੰਤਵੀ cooperative agriculture society limited, ਤਹਿਸੀਲ ਅਤੇ ਜ਼ਿਲ੍ਹਾ ਮੋਗਾ।
ਅੱਛਾ, ਫੋਟੋ ਸਟੇਟ ਲੈਮੀਨੇਸ਼ਨ ਜੀ।
ਅੱਛਾ, ਫੋਟੋ ਸਟੇਟ ਮਸ਼ੀਨ ਹੈ।
ਹਾਂਜੀ, ਲੈਮੀਨੇਸ਼ਨ।
ਅੱਛਾ, ਇਹ ਲੌਕ ਹੈ ਹੁਣ।
ਹਾਂਜੀ, ਲਓ ਕੰਮ
ਅੱਛਾ, ਆ ਗਈ ਜੀ ਈਸੀ ਦੀ ਦੁਕਾਨ ਇਹਨਾਂ ਦੀ, ਅਸੀਂ ਪਹਿਲਾਂ ਵੀ ਦਿਖਾ ਚੁੱਕੇ ਹਾਂ।
ਮਿਲ ਜਾਂਦਾ ਜੀ।
ਹਰੇਕ ਚੀਜ਼ ਮਿਲਦੀ ਹੈ ਜੀ।
ਹਾਂਜੀ ਹਾਂਜੀ। ਠੀਕ, ਬੈਸਟ ਪ੍ਰਾਈਸ ਤੇ ਮਿਲਿਆ ਉੱਧਰ।
ਅੱਛਾ ਅੱਛਾ, ਹਾਂ ਹਾਂ ਹਾਂ, ਉੱਥੇ ਵੀ ਵੇਖੀ ਸੀ ਮੈਂ।
ਤੂੰ ਤਾਂ ਨੇੜੇ ਕਰਨਾ। ਹਾਂਜੀ।
ਇੱਥੇ ਹੈਗਾ ਮੋਗੇ ਬੈਸਟ ਪ੍ਰਾਈਸ?
ਮੌਕੇ ਨਹੀਂ ਹੈ ਉੱਥੇ ਲੁਧਿਆਣੇ।
ਅੱਛਾ, ਬੈਸਟ ਪ੍ਰਾਈਸ ਤੇ ਲੋਕ।
ਹਾਂ, ਉਸ ਵੇਲੇ ਲੁਧਿਆਣੇ ਉੱਥੇ ਮੌਕੇ ਤੇ ਹੈਗੀ ਥੋੜੀ।
ਦਾਤੀਆਂ, ਰੱਸੇ, ਝਾਰਨੇ ਹੈ ਪਾਈਪਾਂ ਤੋਂ ਲਾ, ਮਤਲਬ ਹਰ ਵਸਤੂ ਰੱਖੀ ਹੋਈ ਹੈ ਘਰੇਲੂ ਉਸਦੀ।
ਉਹ ਫੇਰ ਹੀ ਚੱਲਦਾ ਨਾ ਵਧੀਆ ਤਾਂ ਕੰਮ।
ਕਾਕਾ ਜੀ ਛੁੱਟੀ ਨਹੀਂ ਕੋਈ ਕਰਦੇ।
ਹਾਂ, ਵਧੀਆ ਗੱਲ ਹੈ ਜੀ।
ਨਿਗਾਹ ਮਾਰ ਕੇ ਬਸ ਕਹਿੰਦਾ ਐਤਵਾਰ ਦੀ ਹੈ, ਉਹ ਵੀ ਕਿਹੜੇ ਦਿਨ
ਠੀਕ ਹੈ,
ਬੀਜ ਬਹੁਤ ਬਹੁਤ ਵਿਕਦਾ, ਮੱਕੀ, ਚਰੀ, ਜਵਾਰ, ਬਾਜਰਾ, ਇਹ ਬਹੁਤ ਵਿਕਦਾ।
ਅੱਛਾ, ਬੀਜ ਵੀ ਰੱਖੇ ਹੋਏ ਆ ਤੁਸੀਂ?
ਹਾਂ, ਬੀਜ ਤਾਂ ਮੇਨ ਕੰਮ ਆ ਸਾਡਾ।
ਅੱਛਾ, ਤੁਸੀਂ ਸੇਲਜ਼ਮੈਨ ਹੋ, ਐਜ ਸੇਲਜ਼ਮੈਨ ਕੰਮ ਕਰਦੇ ਹੋ।
ਹਾਂਜੀ, ਬੀਜ ਹਾਂਜੀ ਬਰਸੀਨ।
ਠੀਕ ਹੈ। ਕਿੰਨੀ ਸੇਲ ਕਰ ਦਿੰਦੇ ਹੋ ਰੋਜ਼ ਦੀ?
40,000, 50,000।
40-50 ਹਜ਼ਾਰ ਰੋਜ਼ ਦੀ ਸੇਲ ਕਰ ਦਿੰਦੇ ਹੋ।
ਇਹ ਮਾਮੂਲੀ ਹੈ,
ਅੱਛਾ,
ਜ਼ਿਆਦਾ ਹੋ ਜਾਂਦੀ ਹੁਣ, ਜਾਣੀ ਆਫ ਸੀਜ਼ਨ ਆ।
ਠੀਕ ਠੀਕ ਹੈ। ਆਫ ਸੀਜ਼ਨ ਹੈ ਹੁਣ, ਹੁਣ ਵੀ ਚੱਲੀ ਹੈ।
35-40 ਹਜ਼ਾਰ, 35-40 ਹਜ਼ਾਰ ਆਫ ਸੀਜ਼ਨ,
ਅੱਛਾ, ਠੀਕ ਹੈ। ਤੇ ਮੈਂਬਰਾਂ ਨੂੰ ਕਾਪੀ ਤੇ ਕੱਟਦੇ ਹੋ, ਨਕਦ ਵੀ ਕੱਟਦੇ ਨੇ?
ਕਿਉਂਕਿ ਨਹੀਂ, ਹੁਣ ਤਾਂ ਕੈਸ਼ ਹੀ ਕੈਸ਼ ਹੀ, ਮੈਂਬਰ ਕੈਸ਼ ਲੈ ਜਾਂਦੇ ਆ।
ਕੈਸ਼ ਵੀ ਕੱਟ ਦਿੰਦੇ ਹੋ।
ਦੂਜੇ ਕੋਈ ਬੰਦਾ ਆ ਰਿਹਾ, ਕਿਉਂਕਿ ਆ ਦੋ ਤਿੰਨ ਪਿੰਡ ਧੂਰਕੋਟ ਆ ਛੋਟੇ ਛੋਟੇ, ਆਪਾਂ ਨਾਲ ਹੀ ਆ, ਇੱਕ ਇੱਕ ਕਿਲੋਮੀਟਰ ਤੇ ਆ।
ਅੱਛਾ, ਠੀਕ ਹੈ,
ਉਹ ਛੋਟੇ ਪਿੰਡ ਆ, ਉਹ ਸਾਰੇ ਇੱਥੇ ਆਉਂਦੇ ਆ।
ਠੀਕ ਹੈ। ਫਿਰ ਇਹ ਤੁਸੀਂ ਇਹ ਡਿਸਾਈਡ ਕਿਵੇਂ ਕਰਦੀ ਹੈ ਕਮੇਟੀ ਵੀ ਕਿਹੜੀ ਚੀਜ਼ ਆਪਾਂ ਮੰਗਾਈਏ ਨਵੀਂ, ਕੋਈ ਮੈਂਬਰਾਂ ਦੀ ਲੋੜ ਦੇ ਹਿਸਾਬ ਨਾਲ ਮੰਗਾ ਲੈਣ?
ਬਸ ਲੋੜ ਦੇ ਹਿਸਾਬ ਨਾਲ, ਜਿਵੇਂ ਕੋਈ ਗਾਹਕ ਆਉਂਦਾ, ਕਹਿੰਦਾ ਸਾਨੂੰ ਆਹ ਚੀਜ਼, ਅਸੀਂ ਐਂ ਕੰਮ ਵਧਾਇਆ, ਜਿਹੜੀ ਅਗਲਾ ਕਹਿੰਦਾ ਸੀ ਉਹੀ ਆਪਾਂ ਲੈ ਆਉਂਦੇ ਸੀ।
ਅੱਛਾ, ਉਹੀ ਲੈ ਆਉਂਦੇ ਹੋ। ਤੇ ਰੇਟ ਦਾ ਕਿਵੇਂ ਆ ਵੀ ਬਾਹਰ ਨਾਲੋਂ ਕਿੰਨਾ ਕੁ ਫਰਕ
ਪਹਿਲਾਂ ਤਾਂ ਬਹੁਤ ਛੋਟੇ ਸੀ। ਮੋਗੇ ਵਾਲਾ ਤਾਂ ਹੀ ਅਗਲਾ ਆਉਂਦਾ।
ਜਿਹੜਾ ਮੋਗੇ ਸ਼ਹਿਰ?
ਪਿੰਡ ਵਾਲਿਆਂ ਨੂੰ, ਪਿੰਡ ਵਾਲੇ ਤਾਂ ਦੁਕਾਨਾਂ ਦੇ ਜ਼ਿਆਦੇ ਆ ਥੋੜ੍ਹੇ ਜਿਹੇ ਰੇਟ ਜ਼ਿਆਦੇ, ਤਾਂ ਹੀ ਆਉਂਦੇ।
ਅੱਛਾ, ਦੁਕਾਨਾਂ ਦਾ ਰੇਟ ਜ਼ਿਆਦਾ ਆਪਣੇ ਨੂੰ, ਤਾਂ ਹੀ ਆਪਣੇ ਕੋਲੇ ਆਉਂਦੇ ਆ। ਤੁਹਾਨੂੰ ਇਹ ਦਿੱਕਤ ਤਾਂ ਨਹੀਂ ਆਈ ਵੀ ਕਦੇ ਆਪਣਾ ਕੋਈ ਸਮਾਨ ਖਰਾਬ ਹੋ ਗਿਆ ਹੋਵੇ ਜਾਂ ਕੋਈ ਹੋਰ?
ਨਾ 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 ਨਾ, ਨਹੀਂ, ਅਸੀਂ ਉਹਨਾਂ ਹੀ ਲਿਆਉਣੇ, ਸੇਲ ਹੈਗੀ ਆ ਨਾ।
ਅੱਛਾ, ਓਨਾ ਹੀ ਲਿਆਉਂਦੇ ਹੋ।
ਜਿਵੇਂ ਸ਼ੈਂਪੂ ਆ, ਕਿੰਨੇ ਤਰ੍ਹਾਂ ਦਾ, ਤਿੰਨ ਚਾਰ ਤਰ੍ਹਾਂ ਦੇ ਜਿਹੜੇ ਵਿਕਦੇ ਉਹ ਲੈਣੇ ਆ।
ਅੱਛਾ, ਸ਼ੈਂਪੂ,
ਸਾਡੇ ਕੋਲ ਤਾਂ ਬੁੱਕੀਪੁਰਾ ਨਾਲ ਪਿੰਡ ਇੱਥੋਂ, ਉਹ ਦੇਖ ਲਓ, ਮੋਗੇ ਦੇ ਨੇੜੇ ਆ।
ਹਰ ਤਰ੍ਹਾਂ ਦਾ ਜੂਸ। ਮੈਂ ਆਹ ਦੇਖਿਆ ਵੀ ਜਿਹੜਾ ਪਿੰਡ ਦੇ ਵਿੱਚ ਜੂਸ ਆਉਂਦਾ ਹੁੰਦਾ ਨਾ ਜ਼ਿਆਦਾਤਰ, ਉਹ ਦੇਸੀ ਜੂਸ ਹੁੰਦਾ ਜਿਹੜਾ ਮੰਨ ਲਾ 100-100 ਦਾ ਉਹ ਵੇਚੀ ਜਾਂਦੇ ਆ।
ਹਾਂਜੀ ਹਾਂਜੀ, ਹਾਂ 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 ਹਾਂ, ਨਹੀਂ ਨਹੀਂ, ਉਹ ਨਹੀਂ, ਆਪਾਂ ਡੁਪਲੀਕੇਟ ਸਮਾਨ ਤਾਂ ਕੋਈ ਨਹੀਂ।
ਆ ਦੇ ਇਹਨਾਂ ਕੋਲੇ ਨਾ ਜਿਹੜਾ ਮਾਲ ਦੇ ਵਿੱਚੋਂ ਮਿਲਦਾ, ਮੰਨ ਲਓ 1.75 ਲੀਟਰ ਦੀ ਇਹ।
ਇਹ ਆਏ ਆ ਨਾ, ਆਹ ਇਹਨਾਂ ਦੀ ਏਜੰਸੀ ਇੱਥੇ ਹੀ ਆ, ਆਹ ਸੀ ਕੋਕ ਦੀ, ਆਹ ਨਾਲ ਹੀ ਆਪਣੇ, ਇਹਨਾਂ ਤੋਂ ਲਈਦਾ।
ਅੱਛਾ, ਨਾਲ ਏਜੰਸੀ ਹੈ। ਇਹ ਕੀ ਰੇਟ ਦੀ ਵੇਚਦੇ ਹੋ ਬੋਤਲ ਤੁਸੀਂ?
110।
110 ਰੁਪਏ MRP ਤੇ, 1.75 ਲੀਟਰ ਦੀ ਹੈ ਇਹ।
ਹਾਂਜੀ, 1.75 ਲੀਟਰ।
ਅੱਛਾ, ਜ਼ਿਆਦਾਤਰ ਨਾ ਉਹਨਾਂ ਦੇ ਵਿੱਚੋਂ ਤਾਂ ਨਹੀਂ ਮਾਰਜਨ ਜ਼ਿਆਦਾ ਹੁੰਦਾ, ਲੋਕ ਦੇਸੀ ਜਾਂ ਜੂਸ ਮੰਗਾ ਕੇ ਰੱਖਦੇ ਹੁੰਦੇ ਆ।
ਉਹ ਮਾਰਜਨ ਜ਼ਿਆਦਾ, ਇਹ 'ਤੇ 10 ਰੁਪਏ ਮਾਰਜਨ ਆ, ਇਹ 100 ਦੀ ਮਿਲਦੀ ਆਪਾਂ ਨੂੰ।
ਇਹ ਓਰੀਜਨਲ ਹੈ ਨਾ? ਠੀਕ ਹੈ, ਠੀਕ ਹੈ।
ਆਹ ਕੋਲਡ ਡਰਿੰਕ ਆ, ਇਹ ਵੀ ਤੁਸੀਂ ਆ ਕੋਈ ਵੀ ਆ 2 ਲੀਟਰ ਵਾਲੇ, ਇਹ 95 ਰੁਪਏ ਪ੍ਰਿੰਟ ਆ।
ਹਾਂਜੀ ਹਾਂ,
ਆਮ ਦੁਕਾਨਾਂ ਵਾਲੇ ਪਿੰਡ 'ਚ ਇੱਥੇ ਸਾਡੇ ਡਾਲੇ 95 ਦੇ ਹੀ ਲਾਉਂਦੇ ਆ।
ਠੀਕ ਹੈ। ਅੱਛਾ, ਹਾਂ, ਆਪਣੇ ਕੋਲੇ ਕਿੰਨਾ ਹੈ?
ਕਿਉਂ ਅਸੀਂ ਫਰਿੱਜ ਰੱਖਾ, ਉਹ ਰੱਖਾ, ਇਹ 90 ਦੇ ਦਿੰਦੇ, 80 ਦੀ ਆਉਂਦੀ ਹੈ।
ਅੱਛਾ, 80 ਦੀ ਆਉਂਦੀ ਹੈ, 90 ਦੀ।
10 ਰੁਪਏ ਥੋੜ੍ਹੇ ਆ, 80 ਰੁਪਏ 'ਚ 10 ਰੁਪਏ ਆ ਗਏ।
ਬਹੁਤ ਹੈ। ਤੇ ਲੋਕਾਂ ਦਾ ਯੋਗਦਾਨ ਕਿੰਨਾ ਕੁ ਹੈ, ਖਾਸ ਕਰਕੇ ਮੈਂਬਰਾਂ ਦਾ?
ਬਹੁਤ ਬਹੁਤ ਬਹੁਤ, ਸਾਰਾ ਪਿੰਡ ਇੱਥੇ ਹੀ ਆਉਂਦਾ ਖੰਡ ਚਾਹ ਲੈਣ, ਆਪਣਾ ਸਾਰਾ ਪਿੰਡ, ਦੂਜੇ ਪਿੰਡ ਬੁੱਗੀਪੁਰਾ ਆਉਂਦਾ ਤਾਂ ਹੀ ਤਾਂ।
ਹੈ ਸਾਰਾ? ਅੱਛਾ, ਤੇ ਮੋਗੇ ਏਰੀਏ ਦੀ ਚੰਗੀ, ਸਭ ਤੋਂ ਚੰਗੀ ਸੁਸਾਇਟੀ ਹੈ ਜਾਂ ਇਹ ਤੋਂ ਚੰਗੀਆਂ ਵੀ ਹੋਰ ਨੇ?
ਨਹੀਂ, ਆਪਾਂ ਤਾਂ ਹੁਣ ਬਾਹਰ ਲੋਕਾਂ ਤੋਂ ਸੁਣਦੇ ਹਾਂ ਵੀ ਤੁਹਾਡਾ ਹੀ ਆ, ਕਿਉਂਕਿ ਜਿੰਨੇ ਬਾਹਰੋਂ ਲੋਕ ਆ, ਡਰਾਈਵਰ ਡਰੂਵਰ ਸਾਡੇ ਕੋਲ ਖਾਦ ਲਾਉਣ ਆਉਂਦੇ ਆ, ਸਾਰੇ ਕਹਿ ਦਿੰਦੇ ਆ ਵੀ ਇਹੋ ਜਿਹੀ ਸੋਸਾਇਟੀ ਨਹੀਂ ਦੇਖੀ ਅਸੀਂ ਕਿਤੇ।
ਸਾਡੇ ਹੀ ਹੈ। ਅੱਛਾ, ਇਹੋ ਜਿਹੀ ਸੁਸਾਇਟੀ ਨਹੀਂ ਦੇਖੀ ਹੈ।
ਡਰਾਈਵਰ ਹੀ ਦੱਸ ਦਿੰਦੇ।
ਠੀਕ ਹੈ।
ਤੇ ਤਨਖਾਹਾਂ ਤਾਂ ਫਿਰ ਰੈਗੂਲਰ ਮਿਲਦੀਆਂ ਹੋਣੀਆਂ?
ਹਾਂਜੀ ਹਾਂ ਹਾਂ, ਸਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਉਹੀ ਗੱਲ ਨਾ, ਅਸੀਂ ਪੂਰੀ ਹਾਜ਼ਰੀ ਦਿੰਦੇ ਹਾਂ।
ਕੋਈ ਦਿੱਕਤ ਨਹੀਂ। ਅੱਛਾ, 12 ਐਤਵਾਰ ਵੀ ਲਾਉਂਦੇ ਹੋ?
ਸਿਰਫ ਸੰਡੇ, ਸਿਰਫ ਸੰਡੇ।
ਸੰਡੇ ਛੁੱਟੀ ਕਰਦੇ ਹੋ?
ਸੰਡੇ ਦਫ਼ਤਰ ਇਹ ਵੀ ਦੁਕਾਨ ਵੀ ਬੰਦ, ਇਹ ਵੀ ਬੰਦ, ਦਫ਼ਤਰ ਬੰਦ, ਸਿਰਫ ਸੰਡੇ।
ਅੱਛਾ ਅੱਛਾ।
15 ਅਗਸਤ ਆ ਜੇ, 26 ਜਨਵਰੀ ਆ ਜੇ, ਜਨਮਾਸ਼ਟਮੀ ਆ ਗਈ, ਉਹ ਆ ਗਿਆ, ਲੋਹੜੀ ਆ ਗਈ, ਦੁਸਹਿਰਾ ਨਾ ਅਸੀਂ ਦੱਸੋ ਕੀ ਹਾਂ ਕੀ ਚੀਜ਼
ਤੇ ਸਮਾਨ ਦਿਖਾਓ ਸਾਨੂੰ ਮਾੜਾ ਜਿਹਾ ਵੀ ਆਹ ਮੈਂ ਵੀ ਕੀ ਕੁਛ ਕੋਈ ਆਈਟਮ ਵੀ ਕਿਹੜੀ ਕਿਹੜੀ ਤੁਹਾਡੇ ਕੋਲੇ ਸਪੈਸ਼ਲ ਹੈ। ਲੈ ਹੋਰ ਦੱਸੋ, ਖੰਮਣੀਆਂ ਵੀ ਰੱਖ ਰੱਖੀਆਂ ਨੇ ਹੈਂ?
ਆਪਾਂ ਹਾਂਜੀ ਹਾਂ, ਬਸ ਜਿਹੜਾ ਬੰਦੇ ਨੇ ਇੱਕ ਵਾਰ ਆ ਕੇ ਕਹਿਤਾ, ਮੈਂ ਕਹਿੰਦਾ ਲੈ ਆਓ।
ਠੀਕ ਹੈ, ਲੈ ਆਓ ਹੈਂ।
ਅਗਲਾ ਇਹ ਨਾ ਹੋਵੇ ਵੀ ਅੱਧਾ ਸਮਾਨ ਯਾਰ ਹੁਣ ਕਿੱਥੋਂ ਲੈਣ ਜਾਈਏ।
ਠੀਕ ਹੈ।
ਐਂ ਦਾਲਾਂ ਸਾਰੀਆਂ ਹੀ, ਵੇਸਣ, ਘਿਓ, ਤੇਲ ਸਾਰੇ ਮਾਰਕੀਟ ਤੋਂ ਆ ਜਾਂਦਾ।
ਦਾਲਾਂ ਹੋ ਗਈਆਂ ਹਰੇਕ ਤਰ੍ਹਾਂ ਦੀਆਂ ਨਾ। ਮਾਰਕਫੈਡ ਦੇ ਜਿਹੜੀ ਜਿਹੜੀ ਚੀਜ਼ ਆਪਣੀ ਮਾਰਕਫੈਡ ਦੀ ਹੈਗੀ ਆ, ਉਹ ਤਾਂ ਉਹੀ ਲੈਂਦੇ ਹੋ ਤੁਸੀਂ ਨਾ?
ਘਿਓ ਉਹਦਾ ਉਹੀ ਉਹੀ ਉਹ ਘਿਓ
ਵੀ ਜਿਹੜੀ ਚੀਜ਼ ਮਾਰਕਫੈਡ ਮੰਨ ਲਾ ਨਹੀਂ ਬਣਾਉਂਦੀ।
ਹਾਂਜੀ, ਉਹ ਤੇਲ ਆ ਉੱਪਰ 5 ਲੀਟਰ ਮਾਰਕੀਟ ਦਾ ਪਿਆ।
ਠੀਕ ਹੈ, ਸੋਡਾ ਵੀ ਹੈ, ਚਲੋ। ਦਾਤੀਆਂ ਵਗੈਰਾ ਹੈ, ਚੱਪਲਾਂ।
ਹਾਂਜੀ ਸਰ, ਹਾਂ ਹਾਂ, ਸਾਰਾ ਕੁਛ ਹੀ ਜਿਹੜਾ।
ਠੀਕ ਹੈ, ਚਾਹ ਕਈ ਤਰ੍ਹਾਂ ਦੀ ਹੋ ਗਈ ਹੈ ਨਾ, ਕੋਈ ਮਰਜ਼ੀ ਚੱਕੋ।
ਚਾਹ ਫਿਰ ਐਂ ਨਾ ਵੈਰਾਈਟੀ ਹੋ ਜਾਂਦੀ ਚਾਹ ਦੀ, ਕਿਉਂ ਅਗਲਾ ਕਹਿੰਦਾ ਮੈਂ ਟਾਲਮੈਰ ਪੀਣੀ ਆ।
ਸਾਰੀਆਂ ਇੰਨੀਆਂ ਤਾਂ ਮੈਨੂੰ ਲੱਗਦਾ ਸਾਡੇ ਛੋਟੇ ਸ਼ਹਿਰਾਂ ਦੇ ਵਿੱਚ ਮੰਨ ਲਾ ਬੁਢਲਾਡੇ, ਮਾਨਸਾ, ਇੰਨੀਆਂ ਮਾਲ 'ਚ ਨਹੀਂ ਹੋਣੀਆਂ ਜਿੰਨੀਆਂ ਤੁਸੀਂ ਰੱਖੀ ਬੈਠੇ ਹੋ।
ਉਹੀ ਤਾਂ ਗੱਲ ਹੈ, ਸਾਡੇ ਗਾਹਕ ਲੱਗੇ ਆ।
ਜਿੰਨੀਆਂ ਚਾਹ ਦੇਖ ਲਓ ਤੁਸੀਂ, 1 2 3 4 5 6 7 8 8 9 9 10 ਤਰ੍ਹਾਂ ਦੀ ਤਾਂ ਚਾਹ ਹੈ ਇਹਨਾਂ ਕੋਲੇ ਮੰਨ ਲਓ ਨਾ।
ਬਹੁਤ। ਹਾਂ, ਚਾਹ ਦਾ ਘੱਟੋ ਜੀ ਆਪਣੇ ਕਸਟਮਰ ਲੱਗੇ ਆ ਨਾ, ਅਗਲਾ ਕਹਿੰਦਾ ਮੈਂ ਤਾਂ ਉਹੀ ਲੈਣੀ ਆ।
ਠੀਕ ਹੈ, ਜਿਹੜੀ ਜਿਹੜੇ ਨੂੰ ਪਸੰਦ ਆ ਉਹ ਲੈ ਜਾਓ। ਹੈਂ,
ਉਹ ਲੈ ਆਪਣੇ ਪੱਕੇ ਹੀ ਆ ਗਾਹਕ।
ਕਾਲਾ ਕਾਲਾ ਨਮਕ, ਸੇਂਧਾ ਨਮਕ।
ਇਹ ਸੇਂਧਾ ਨਮਕ, ਸੇਂਧਾ ਨਮਕ, ਸੇਂਧਾ ਨਮਕ ਲੋਕੀ ਇਹ ਵਰਤਦੇ ਟਾਟਾ ਨਾਲੋਂ ਦਾਲ ਚ ਪਾਉਣ ਨੂੰ।
ਠੀਕ ਹੈ।
ਇਹ ਉਹ ਨਹੀਂ
ਬਾਕੀ ਪਤਾ ਲੱਗਦਾ ਤੁਹਾਡੇ ਏਰੀਆ 'ਚ ਆ ਕੇ ਵੀ ਫਾਰਵਰਡ ਹੈਗਾ ਹੈ।
ਨਹੀਂ, ਆਪਣਾ ਤਾਂ ਹੀ ਹੈ,
ਠੀਕ ਹੈ।
ਆਪਣੇ ਸਾਰਾ ਕੁਝ ਸੇਲ ਹੁੰਦੀ ਹੈ, ਸਾਰਾ ਕੁਝ ਵਿਕਦਾ।
ਸਾਬਣ, ਸ਼ੈਂਪੂ, ਠੀਕ ਹੈ।
ਖੰਡ ਅਸੀਂ 40 50 50 ਕੱਟੇ ਲਿਆਉਂਦੇ ਆ,
ਠੀਕ ਹੈ।
ਵੱਧ ਤੋਂ ਵੱਧ 15-20 ਦਿਨ ਜਾਂਦੇ ਆ ਕੱਟੇ ਕੱਟੇ।
15-20 ਦਿਨਾਂ 'ਚ ਲੱਗ ਜਾਂਦੇ।
ਆਪਣੇ ਤਾਂ 50 50 ਕਿਲੋ ਵਾਲੇ ਗਾਹਕ ਆ ਨਾ, ਜ਼ਿਮੀਂਦਾਰ ਜਿਹੜੇ ਪਰਿਵਾਰ ਆ ਉਹ ਤਾਂ 50 ਕਿਲੋ 5।
ਠੀਕ ਹੈ। ਵਿਸ਼ਵਾਸ ਬਣਿਆ ਹੋਇਆ ਲੋਕਾਂ ਦਾ।
ਹਾਂ ਹਾਂ ਹਾਂ, ਕੈਸ਼ ਹੀ ਉਹ ਵੀ ਆ ਜਾਂਦੇ ਆ, 10-10 ਹਜ਼ਾਰ, 20-20 ਹਜ਼ਾਰ ਦਾ ਲੈ ਜਾਂਦੇ ਮੇਰੇ ਕੋਲ।
ਜਿਵੇਂ ਹੁਣ ਮੰਨ ਲਾ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਮਰਗ ਦਾ, ਤੁਹਾਨੂੰ ਪਰਚੀਆਂ ਫੜਾਉਂਦੇ ਹੋਣੇ ਲਿਆ ਕੇ ਨਾ?
ਹਾਂ ਹਾਂ ਹਾਂ, ਮੈਨੂੰ WhatsApp ਕਰ ਦਿੰਦੇ ਆ ਪਿੰਡ ਚੋਂ ਬੰਦੇ, ਉਹ ਪਿੰਡ ਚੋਂ ਵੀ, ਹੋਰ ਵੀ ਮੇਰਾ ਤਾਂ ਨੰਬਰ।
WhatsApp ਕਰ। ਤੇ ਇੱਕ ਕਈ ਸੁਸਾਇਟੀਆਂ ਕੋਲੇ ਆਪਣੇ ਟੈਂਪੂ ਜੇ ਲਾਏ ਹੋਏ ਆ ਵੀ ਆ ਭੇਜ ਵੀ ਦਿੰਦੇ ਆ ਸਮਾਨ, ਉਸ ਤਰ੍ਹਾਂ ਦਾ ਵੀ ਰੇੜੀ।
ਹਾਂ ਨਹੀਂ, ਉਹ ਤਾਂ ਆਪਣੇ ਵੈਸੇ ਹਜੇ ਹੈ ਨਹੀਂ, ਕਿਉਂਕਿ ਕੋਈ ਬੰਦਾ ਨਹੀਂ ਇੱਥੇ, ਸਿਰਫ ਮੈਂ ਆ, ਮੈਂ ਤਾਂ ਕਿਤੇ ਜਾ ਨਹੀਂ ਸਕਦਾ ਇੱਥੋਂ, ਸਾਰਾ ਦਿਨ ਇੱਥੇ ਹੀ ਆ।
ਅੱਛਾ ਅੱਛਾ, ਠੀਕ ਹੈ।
ਉਹ ਅਗਲਾ ਆਪੇ ਆ, ਗੱਡੀਆਂ ਤੇ ਆਉਂਦੇ ਆਪਣੇ ਕੋਲ ਤਾਂ ਬੰਦੇ, ਬੰਦੇ ਬੁੜੀਆਂ ਗੱਡੀਆਂ ਤੇ ਆ, ਦੁਕਾਨ ਵੱਧ ਉੱਥੋਂ ਆਉਂਦੇ ਆ।
ਅੱਛਾ, ਗੱਡੀਆਂ ਤੇ ਆਉਂਦੇ ਆ। ਬਿਸਕੁਟ ਤੋਂ ਬੇਕਰੀ ਵਾਲੇ ਬਿਸਕੁਟ ਵੀ ਰੱਖ ਰੱਖੇ ਆ ਨਾ।
ਸਾਰਾ ਕੁਛ, ਸਾਰਾ ਕੁਛ।
ਇਹ ਚੀਜ਼ਾਂ ਦੇ ਵਿੱਚ ਜਿਵੇਂ ਹੁਣ ਆਹ ਮੌਸਮ ਖਰਾਬ ਹੈ, ਕੋਈ ਖਰਾਬ ਖਰੂਬ ਹੋਣ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ?
ਨਾ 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 ਨਾ, ਸਾਡੇ ਸੇਲ ਆ ਨਾ, ਸਾਰਾ ਫਰੈਸ਼ ਆ, ਕੋਈ ਖਰਾਬ ਵਿਕੀ ਜਾਂਦਾ, ਸਾਰਾ ਕੁਝ ਵਿਕਦਾ ਆਪਣਾ।
ਅੱਛਾ, ਵੀ ਨਾਲ ਦੀ ਨਾਲ ਵਿਕੀ ਜਾਂਦਾ ਹੈ। ਠੀਕ ਹੈ।
ਹਲਦੀ ਮਿਰਚ ਆਹ ਇਹ ਇੰਨਾ ਵਿਕਦਾ ਨਾ, ਸਾਰੇ ਲੋਕੀ ਕਹਿੰਦੇ ਆ ਵੀ ਆਹ ਤੁਹਾਡਾ ਹਲਦੀ ਮਿਰਚ ਬਹੁਤ ਵਧੀਆ।
ਠੀਕ ਹੈ।
ਇਹ ਇੱਥੇ ਜੀਰਾ ਰੋਡ ਤੇ ਫੈਕਟਰੀ।
ਐਗ ਮਾਰਕਸ ਨੇ, ਮਤਲਬ ਮਾਰਕੇ ਵਾਲੀਆਂ ਨੇ ਸਾਰੀਆਂ, ਹਨਾ?
ਹਾਂ ਜੀ ਹਾਂ ਹਾਂ, ਕੋਈ ਇਹ 'ਚ ਨਹੀਂ ਹੈ ਉਹ, ਇਹ ਜੀਰਾ ਰੋਡ ਤੇ ਫੈਕਟਰੀ ਆ।
ਹਾਂ, ਦੇਖੋ ਭਾਰਤ ਸਰਕਾਰ ਦਾ ਜਿਹੜਾ ਇਹ ਹੋਲ ਮਾਰਕ ਹੈ ਨਾ, ਇਹ ਬਹੁਤ ਔਖਾ ਮਿਲਦਾ ਕੰਪਨੀਆਂ ਨੂੰ।
ਹਾਂਜੀ।
ਗਰਮ ਠੀਕ ਹੈ।
ਆਹੀ ਤਾਂ ਇਹਨਾਂ ਤੋਂ ਲਿਆਉਂਦੇ ਅਸੀਂ ਇਹ, ਵੈਸੇ ਇੱਥੇ ਸਾਨੂੰ ਦੇ ਕੇ ਜਾਂਦੇ ਆ।
ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ ਤੁਹਾਡਾ।
ਚਲੋ ਬਾਕੀ ਕਰਦੇ ਹਾਂ ਸਕੱਤਰ ਸਾਹਿਬ ਨਾਲ ਗੱਲ ਤੁਹਾਡੇ।
ਹਾਂਜੀ।
ਠੀਕ ਹੈ। ਸੈਕਟਰੀਆਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਇਹਦੀ ਸੇਲ ਵਧਾਓ।
ਸਾਡੇ ਵੀ ਇੱਥੇ ਥੋੜ੍ਹਾ ਸੀ ਜਦ ਮੈਂ ਲੱਗਾ, ਬਹੁਤ ਥੋੜ੍ਹਾ ਸੀ ਇੱਥੇ। ਇਹ ਤਾਂ ਅਸੀਂ ਮੈਂ ਬਸ ਮੈਨੂੰ ਹੋ ਹੀ ਗਏ 17 18 ਸਾਲ।
ਅੱਛਾ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ?
ਅਤੇ ਸਾਡਾ ਜਿਹੜਾ ਉਹ ਬਾਹਰ ਚਲੇ ਗਏ ਹੁਣ ਪ੍ਰਧਾਨ ਬਣ ਗਏ, ਸੈਕਟਰੀ ਸੀਗੇ, ਉਹ ਕਹਿੰਦੇ ਆਪਾਂ ਕੰਮ ਵਧਾਉਣਾ।
ਅੱਛਾ, ਠੀਕ ਹੈ,
ਮੈਂ ਆਉਣ ਤੋਂ ਪਹਿਲਾਂ ਵੀ ਦੁਕਾਨ ਛੋਟੀ ਜਿਹੀ ਸੀ। ਮੈਂ ਕਿਹਾ ਠੀਕ ਆ।
ਠੀਕ ਹੈ ਜੀ,
ਕਹਿੰਦਾ ਜਿਹੜਾ ਕੋਈ ਕਹਿੰਦਾ ਤੂੰ ਬਸ ਨੋਟ ਕਰ ਵੀ ਆਪਾਂ ਲੈਣਾ।
ਠੀਕ ਹੈ,
ਐਵੇਂ ਪੰਜ ਸੱਤ ਆਈਟਮਾਂ ਕਹਿੰਦਾ ਰੱਖੀ ਬੈਠੇ ਆ ਖੰਡ ਕੇ। ਮੈਂ ਕਿਹਾ ਠੀਕ। ਆਪਾਂ ਵੀ ਫਿਰ ਮੈਂ ਕਿਹਾ ਠੀਕ ਹੈ।
ਠੀਕ ਹੈ ਜੀ।
ਅਸੀਂ ਹੌਲੀ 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 ਹੁਣ 300 350 ਆਈਟਮਾਂ ਇੱਕ ਫੀਡ।
ਅਸੀਂ ਜਦੋਂ ਮੰਨ ਲਾ ਸਮਾਨ ਮੰਗਾਉਂਦੇ ਹਾਂ, ਮੰਨ ਲਾ ਚਾਹ ਮੰਗਾ ਲਈ, ਮੰਨ ਲਾ ਮਿਰਚ ਮੰਗਾ ਲਈ, ਹਲਦੀ ਮੰਗਾ ਲਈ, ਕੋਈ ਪਹਿਲਾਂ ਤਾਂ ਲੋਕਾਂ ਨੂੰ ਇਹ ਹੁੰਦਾ ਵੀ ਕਈ ਵਾਰੀ ਰੇਟ ਨਾ ਜ਼ਿਆਦਾ ਹੋਵੇ, ਦੂਜਾ ਕੁਆਲਿਟੀ 'ਤੇ ਅਗਲਾ ਕਹਿ ਦਿੰਦਾ ਵੀ ਯਾਰ ਮਾੜੀ ਨਾ ਹੋਵੇ।
ਹਾਂ, ਕੁਆਲਿਟੀ ਵੀ ਚਾਹੀਦੀ ਹੈ। ਹਾਂ, ਰੇਟ ਵੀ ਪਤਾ ਕੀ ਕੰਪੀਟੀਸ਼ਨ ਅੱਜ ਕੱਲ੍ਹ, ਹੁਣ ਰੇਟ ਕਿਸੇ ਨੇ ਵੀ ਨਹੀਂ ਜ਼ਿਆਦਾ ਦੇਣਾ, ਕਿਉਂਕਿ ਅਗਲਾ ਦੇਖ ਕੇ ਆਉਂਦਾ, ਸਾਰਾ ਮੋਗੇ ਪੁੱਛ ਕੇ ਆਉਂਦਾ।
ਠੀਕ ਹੈ। ਬਾਕੀ ਜਿਹੜਾ ਰੈਗੂਲਰ ਗਾਹਕ ਹੈ, ਜਿਹੜਾ ਹਰ ਸਾਲ ਆਪਣੇ ਕੋਲ ਆਉਣਾ ਹੀ ਆਉਣਾ ਵਾ, ਉਹਦਾ ਵਿਸ਼ਵਾਸ ਬਣਿਆ ਹੋਇਆ।
ਉਹਨੇ ਤਾਂ ਆਉਣਾ ਹੀ ਆਉਣਾ। ਸਾਡੇ ਤਾਂ ਪੱਕਾ ਹੀ ਹੈ ਰੈਗੂਲਰ ਗਾਹਕ। ਵਿਸ਼ਵਾਸ ਬਣਿਆ, ਪੱਕੇ ਹੀ ਆਉਂਦੇ ਸਾਡੇ।
ਠੀਕ ਹੈ। ਕੀ ਕੀ ਨਾਮ ਆ ਆਪਣਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ। ਠੀਕ ਹੈ।
ਸਾਡਾ ਖਲਦਾਣਾ, ਉਹ ਖਲਦਾਣਾ ਵੀ ਵਿਕਦਾ, ਫੀਡ।
ਡੱਲਾ ਹੈ ਜੀ। ਹਾਂ ਉਹ ਠੀਕ ਹੈ, ਉਹ ਵੀ ਕਰਦੇ।
ਹਾਂ, ਉਹ ਵੀ ਮਾਰਕਫੈੱਡ ਦੀ ਫੀਡ ਵੇਚਦੇ।
ਠੀਕ ਹੈ। ਉਹ ਦੁਬਾਰੇ ਦੱਸਿਓ ਆ ਗੱਲ।
ਇੱਥੇ ਕੋਈ ਬੰਦਾ ਹੈ ਨਹੀਂ। ਮੈਂ ਕਿਹਾ ਜੇ ਮੇਰੀ ਰਿਸ਼ਤੇਦਾਰੀ ਕੋਈ ਵਿਆਹ ਸ਼ਾਦੀ ਪ੍ਰੋਗਰਾਮ ਆ ਗਿਆ ਨਾ, ਮੈਂ ਮਿਸ ਕਰਦਾ, ਕਿਉਂਕਿ ਮੈਂ ਕਿਹਾ ਮੈਨੂੰ ਪਤਾ ਮੇਰੀ ਇੱਥੇ ਦੁਕਾਨਦਾਰੀ ਦੇ ਅੱਜ ਗਾਹਕ ਜਿਹੜੇ ਅੱਜ ਮੁੜਨਗੇ, ਉਹਨਾਂ ਨੇ ਕਹਿਣਾ ਕੀ ਗੱਲ ਅੱਜ ਕੀ ਹੋ ਗਿਆ।
ਅੱਛਾ, ਠੀਕ ਹੈ, ਠੀਕ ਹੈ, ਵੀ ਹੈ ਨੀ ਗਾ।
ਅਸੀਂ ਹੋਰ ਕਿਤੇ ਜਾਣਾ ਹੀ ਨਹੀਂ ਕਹਿੰਦੇ, ਉਹ ਦੁਕਾਨ 'ਤੇ ਜਾਣਾ ਹੀ ਨਹੀਂ।
ਠੀਕ ਹੈ,
ਨਾਲੇ ਪਿੰਡ 'ਚ ਇੱਥੇ ਹੈਗੀ ਆ ਪੂਰੀ ਵੱਡੀ ਦੁਕਾਨ ਹੈ ਆਪਣੇ ਦੀ, ਉਹਨਾਂ ਦੇ ਗਾਹਕ ਆਪਣੇ ਆਪ ਦੇ
ਠੀਕ ਹੈ। ਤੁਹਾਡੇ ਕੋਲੇ ਆਉਂਦੇ ਨੇ ਸਾਰੇ।
ਇੱਥੇ ਜਿਹਨੂੰ ਇਹ ਸਟੋਰ ਆ ਖਲਦਾਣਾ ਤੇ ਖੰਡ ਪਈ ਹੈ
ਅੱਛਾ, ਇਹ ਤੁਹਾਡਾ ਆ ਗਿਆ ਖਲ ਦਾਣੇ ਦਾ ਹੈ। ਖੰਡ ਹੋ ਗਈ, ਬੀਜ ਬੂਜ ਵੀ ਰੱਖਿਆ, ਮੱਕੀ ਦਾ ਬੀਜ ਇਹ?
ਆ ਫੀਡ ਫੀਡ। ਹਾਂਜੀ, ਬੀਜ ਬੂਜ, ਹਾਂ ਹਾਂ, ਬੀਜ ਤਾਂ ਸਾਡਾ ਵਿਕਦਾ, ਮੇਨ ਚੀਜ਼ ਮੱਕੀ, ਜਵਾਰ ਆ ਵੇਖ, ਬਾਜਰਾ, ਫਿਰ ਗਾਂਹ ਆ ਜਾਊਗਾ ਉਹ ਬਰਸੀਨ, ਜਮੀ, ਸਬਜ਼ੀ, ਪਾਲਕ, ਮੇਥੇ, ਸਾਰਾ ਕੁਛ ਇੱਥੇ ਹੁਣ ਲਿਆਉਣੇ ਆ।
ਠੀਕ ਹੈ, ਮੇਨ ਬੀਜ ਵਿਕਦਾ। ਠੀਕ ਹੈ। ਅੱਛਾ, ਸਬਜ਼ੀਆਂ ਦੇ ਆਹ ਇਹਨਾਂ ਦੇ ਹਰੇ ਚਾਰੇ ਦੇ ਬੀਜ। ਅੱਛਾ, ਸਬਜ਼ੀਆਂ ਦੇ ਬੀਜ ਵੀ ਹੈ।
ਉਹ ਤਾਂ ਲੋਕੀ ਮੰਗਦੇ ਆ, ਹੁਣ ਤਾਂ ਮੈਥੋਂ ਹੁਣੇ ਮੰਗਣ ਲੱਗ ਗਏ, ਕਹਿੰਦੇ ਪਾਲਕ ਮੇਥੇ ਲਿਆਓ ਬੀਜਣੇ ਆ।
ਠੀਕ ਹੈ।
ਉਹ ਸਾਡੇ 500-500 ਪੈਕਟ ਵਿਕ ਜਾਂਦਾ ਉਹ ਪਾਲਕ ਮੇਥੇ ਦਾ ਹੀ।
ਅੱਛਾ ਅੱਛਾ,
ਜਿਹਨੇ ਆਉਣਾ ਉਹਨੇ ਲੈ ਹੀ ਜਾਣੇ ਆ। ਬਰਸੀਨ ਵੀ ਲੈ ਕੇ ਜਾਣਾ, ਉਹ ਵੀ ਲੈ ਕੇ ਜਾਣਾ, ਸਰ੍ਹੋਂ ਲੈ ਕੇ ਜਾਣੀ ਆ, ਸਭ ਕੁਝ ਇੱਥੋਂ ਹੀ।
ਠੀਕ ਹੈ। ਫਨੈਲ ਪਿਆ ਇੱਧਰ। ਠੀਕ ਹੈ, ਸਾਬਣਾਂ ਹੋ ਗਈਆਂ, ਖਲ ਹੋ ਗਈ, ਫੀਡ ਹੋ ਗਈ, ਬੀਜ ਹੋ ਗਏ।
ਹਾਂ ਹਾਂ ਹਾਂ, ਚੋਕਰ ਚੋਕਰ, ਹਾਂਜੀ, ਸਾਰਾ ਕੁਝ ਆਪਣੇ ਗਾਹਕ ਆ, ਅਖੰਡ।
ਆ ਚੋਕਰ ਕਹਿੰਦੇ ਨੇ, ਚੋਕਰ ਵੀ ਹੈਗਾ ਤੁਹਾਡੇ ਕੋਲ ਹੈ? ਠੀਕ ਹੈ। ਤੇ ਸਾਲ ਦੀ ਤਾਂ ਤੁਹਾਡੀ 1 ਕਰੋੜ ਦੇ ਹਿਸਾਬ ਨਾਲ ਹੋ ਜਾਂਦੀ ਹੋਊ, 3-4 ਕਰੋੜ ਹੋ ਜਾਂਦੀ ਹੋਊ ਸੇਲ।
ਜ਼ਿਆਦੇ ਜ਼ਿਆਦੇ ਹੁਣ ਸੇਲ ਕੱਲੀ ਦੁਕਾਨ ਦੀ, ਹਾਂ, 1.5 1.75 ਕਰੋੜ ਦੀ ਸੇਲ ਆ ਕੱਲੀ ਇਹਦੀ ਦੁਕਾਨ।
ਜ਼ਿਆਦੇ ਹੈ 3-4? ਹੂੰ। ਅੱਛਾ, ਠੀਕ ਹੈ, ਠੀਕ ਹੈ।
ਹਾਂ, ਖਾਦ ਖੂਦ ਤੋਂ ਬਿਨਾਂ।
ਖਾਦ ਤੇ ਫੀਡ ਤੋਂ ਬਿਨਾਂ ਸਾਰੀ ਉਸ ਤੋਂ।
ਹਾਂਜੀ, ਹਾਂ ਹੈਗੀ ਹੈ।
ਹਾਂ, ਇਹ ਚੀਜ਼ 'ਚੋਂ ਹੀ ਕਮਾਈ ਹੈ। ਮੈਨੂੰ ਸੈਕਟਰੀ ਸਾਹਿਬ ਨੇ ਦੱਸਿਆ, ਕਹਿੰਦੇ ਲੋਨ ਬਹੁਤ ਘੱਟ ਹੈ, 3 ਕਰੋੜ ਹੀ ਲੋਨ ਹੈ।
ਹਾਂ ਹਾਂ ਹਾਂ, ਹੈਗੀ ਆ। ਹਾਂ, ਹੈਗੀ ਆ।
ਸਾਡੇ ਜ਼ਿਆਦਾਤਰ ਇਹ ਬਣਿਆ ਹੋਇਆ ਮਾਈਂਡ ਸੈੱਟ ਵੀ ਜਿੰਨਾ ਸੋਸਾਇਟੀ ਦਾ ਲੋਨ ਜ਼ਿਆਦਾ ਹੋਊ, ਉਨੀ ਕਮਾਈ ਜ਼ਿਆਦਾ ਹੋਊ।
ਹਾਂ,
ਵੀ ਲੋਕ ਵਿਆਜ ਭਰਨਗੇ, ਪਰ ਉਹ ਵਿਆਜ ਚੋਂ ਕਮਾਈ ਨਹੀਂ ਹੈਗੀ ਅੱਜ ਕੱਲ੍ਹ, ਹੈ ਨਾ?
ਹਾਂ ਹਾਂ, ਨਹੀਂ ਨਹੀਂ ਨਹੀਂ, ਵਿਆਹ ਚੋਂ ਨਹੀਂ, ਇਹਦੇ 'ਚ ਹੈਗਾ।
ਨਾ ਯੂਰੀਆ DAP ਚੋਂ ਕਮਾਈ ਹੈ।
ਕਿਹੜੀ ਹੈ? ਇਹਦੇ 'ਚ ਹੈਗੀ ਆ। ਹੁਣ ਆਹ ਬੀਜ ਆ ਜਵਾਰ ਦਾ, 300 ਦੀ ਥੈਲੀ ਲਿਆਉਂਦੇ ਹਾਂ ਅਸੀਂ, 350 ਦੀ ਵਿਕੀ ਜਾਂਦੀ ਹੈ।
ਠੀਕ ਹੈ। ਤੇ ਉਹ
50 ਰੁਪਈਏ ਸਿਰਫ 3-4 ਕਿਲੋ ਜਵਾਰ ਚੱਕ ਕੇ ਫੜਾ ਦੇਣੀ 50 ਰੁਪਈਏ, 300 'ਚ।
ਹਾਂ, ਉਹ ਉੱਧਰੋਂ ਆਪਾਂ ਨੂੰ DAP ਚੋਂ 10 ਰੁਪਏ ਬਚਣੇ ਆ, ਜੇ ਉਹ ਦੁਬਾਰੇ ਕੁੱਟਣੀ ਪੈਗੀ ਉਹ 2 ਰੁਪਏ ਲੇਬਰ ਫੇਰ ਪੈ ਜੂ ਹੈ।
ਉਹੀ ਤਾਂ ਗੱਲ ਆ, ਉਹ ਕਿੰਨੀ ਮਹਿੰਗੀ ਚੀਜ਼ ਆ। ਫੇਰ ਲੇਬਰ ਇਹ ਚੱਕ ਕੇ ਹੀ ਫੜਾ ਦੇਣਾ। 50 ਰੁਪਈਏ ਤਾਂ ਹੈਗੇ ਹੈਗੇ ਇੱਕ ਥੈਲੇ ਜਵਾਰ ਦੇ ਬੀਜ ਜਾਂ ਮੱਕੀ ਦੇ ਬੀਜ।
ਮੱਕੀ ਦੇ ਖਲ ਫੀਡ ਚੋਂ ਵੀ।
ਕਰਨਾ ਉਹ 'ਚ ਕੀ ਹੈ? ਤੇ ਉਹ 'ਚ ਕੁਛ ਨਹੀਂ ਕਰਨਾ। ਖਲ ਫੀਡ 'ਚ ਵੀ 50 ਰੁਪਈਏ ਹੀ ਆ ਉਹ ਵੀ।
ਹਾਂ ਹਾਂ,
ਵੈਸੇ ਉਹ 'ਚ ਵੀ ਹੈਗੀ ਆ, ਜੇ ਸੇਲ ਹੋਈ ਜਾਵੇ ਨਾਲ ਦੀ ਨਾਲ ਹੈਗੀ ਆ, 50 ਕੁ ਰੁਪਈਏ ਤਾਂ ਹੈਗੀ ਆ ਉਹ 50 ਕੁ ਰੁਪਈਏ।
ਯੂਰੀਆ ਤਾਂ ਫਿਰ ਹੁਣ ਸਮਾਜ ਸੇਵਾ ਵਾਲੀ ਕੰਮ ਹੈ ਵੀ ਯੂਰੀਆ 'ਚ ਤਾਂ ਰੁਪਈਆ ਹੈ ਨਹੀਂ, ਹੈ ਨਾ?
ਉਹ ਕੁਛ ਨਹੀਂ, ਐਵੇਂ 2-4 ਰੁਪਈਏ ਉਹ ਵੀ ਜੰਮ ਗਿਆ ਤਾਂ ਬਸ
ਉਹ ਵੀ ਗਏ,
ਉਹ ਫਿਰ ਲੇਬਰ ਲਾਉਣੀ ਪੈਂਦੀ।
ਲੇਬਰ ਲਾਉਣੀ ਪੈਂਦੀ ਜੇ ਜੰਮ ਗਿਆ।
ਨਹੀਂ, ਪਰ ਵੈਸੇ ਆਪਣੇ ਸਾਡੇ ਸੀਜ਼ਨ ਹੈਗੀ ਆ, ਕਿਉਂਕਿ 9-10 ਹਜ਼ਾਰ ਕੱਟਾ ਤਾਂ ਯੂਰੀਆ ਸਾਡੇ ਹੈਗੀ ਆ ਤੇ ਸੀਜ਼ਨ ਦੀ 9000 ਹੈਗੀ ਆ, 9000।
ਹਾਂ, 9-10 ਹਜ਼ਾਰ। ਠੀਕ ਹੈ। ਇਕੱਲੇ ਪਿੰਡ ਦੀ ਸੁਸਾਇਟੀ ਹੈ ਇਹ?
ਹਾਂ ਹਾਂ, ਇਕੱਲੇ ਪਿੰਡ ਦੀ ਹੈ, ਸਾਡਾ ਪਿੰਡ ਵੱਡਾ ਨਾ।
ਅੱਛਾ, ਡੱਲਾ ਪਿੰਡ।
5000, 5,500 ਦਾ ਵੋਟ ਆ ਇਕੱਲਾ 5000।
ਅੱਛਾ, ਸੁਸਾਇਟੀ ਦੇ ਮੈਂਬਰ ਹੋਣਗੇ 1500-1800?
ਹਾਂ, ਨਹੀਂ ਹੈਗੀ 11 1200 ਦੇ ਨੇੜੇ।
1100-1200।
ਹਾਂ, ਹੈਗੀ।
ਠੀਕ ਹੈ।
ਕਿਉਂਕਿ ਹੁਣ ਤਾਂ ਬਾਹਰ ਵੀ ਬਹੁਤ ਚਲੇ ਗਏ, ਪਹਿਲਾਂ ਤਾਂ ਬਹੁਤ ਕੰਮ, ਹੁਣ ਵੈਸੇ ਤਾਂ ਥੋੜ੍ਹਾ ਘੱਟ ਗਈ। ਖਾਲ ਜ਼ਿਆਦਾ ਫੀਡ ਸਾਡੀ ਹੁਣ ਥੋੜ੍ਹਾ ਸੇਲ ਘੱਟ ਗਈ, ਕਿਉਂਕਿ ਬੰਦੇ ਬਾਹਰ ਬਹੁਤ ਚਲੇ ਗਏ ਸਾਡੇ ਤੋਂ।
ਠੀਕ ਹੈ।
ਹਰ ਇੱਕ ਘਰ ਦਾ ਮੈਂ ਸਾਡੇ ਇੱਕ ਦੋ ਬੰਦੇ ਬਾਹਰ ਆ, ਹਰ ਇੱਕ ਘਰ ਦਾ ਕੈਨੇਡਾ।
ਠੀਕ ਹੈ। ਠੀਕ ਹੈ। ਅੱਛਾ, ਉਹਨਾਂ ਨੇ ਪੈਸੇ ਵੀ ਰੱਖੇ ਸੁਸਾਇਟੀ 'ਚ ਆਪਣੀ 'ਚ?
ਹੈਗੇ ਆ, ਹੈਗੇ, ਉਹ ਵੀ ਹੈਗੇ।
ਅੱਛਾ,
ਇੱਕ ਮੱਝਾਂ ਪਸ਼ੂ ਪਸ਼ੂ ਲੋਕਾਂ ਨੇ ਬਹੁਤ ਵੇਚਤੇ, ਬਹੁਤ ਵੇਚਤੇ।
ਡੇਅਰੀ ਫਾਰਮ ਉਹ ਕਰਦੇ ਵੇਚ।
ਸਾਡਾ ਤਾਂ ਥੋੜ੍ਹਾ ਜਿਹਾ ਫੀਡ ਦਾ ਕੰਮ ਘੱਟ ਗਿਆ, ਅੱਗੇ ਬਹੁਤ ਜ਼ਿਆਦਾ ਸੀ, ਪਸ਼ੂ ਵੇਚਤੇ ਲੋਕਾਂ ਨੇ।
ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ ਤੁਹਾਡਾ।
ਕੁਛ ਨਹੀਂ, ਠੀਕ ਹੈ ਜੀ, ਧੰਨਵਾਦ।
ਦਰਸ਼ਨ ਸਿੰਘ ਸੀ, ਦਰਸ਼ਨ ਸਿੰਘ ਜੀ, ਡੱਲਾ ਸੁਸਾਇਟੀ ਦੇ ਵਿੱਚ ਸੇਲਜ਼ਮੈਨ।
ਹਾਂਜੀ, ਧੰਨਵਾਦ ਜੀ। ਹਾਂਜੀ
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਕੰਮ ਹੈ ਤੁਹਾਡਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਐਂ ਆ ਵੀ ਨਵੇਂ ਮੁੰਡੇ ਨੇ ਜਿਹੜੇ ਭਰਤੀ ਕਰ ਰਹੇ ਆ, ਉਹਨਾਂ ਵਾਸਤੇ ਬਹੁਤ ਪ੍ਰੇਰਨਾ।
ਹਾਂਜੀ ਹਾਂਜੀ, ਪ੍ਰੇਰਨਾ ਹੋਣਾ, ਹਾਂਜੀ।
ਮੈਂ ਤਾਂ ਇਹਨਾਂ ਨੂੰ ਦੱਸ ਕੇ ਹਟਿਆ, ਬਹੁਤ ਜ਼ੋਰ ਲਾਉਣਾ ਵੀ ਤੁਸੀਂ ਈਸੀ ਦਾ ਕੰਮ ਕਰੋ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਪਰ ਮੈਂ ਦੇਖਿਆ ਵੀ 15 15 20 20 ਕਿੱਲੋ ਜੇ ਚਾਹ ਮੰਗਾ ਲੈਣ ਜਾਂ ਆਹ ਹਲਦੀ ਮਿਰਚ, ਉਹ ਐ ਨਹੀਂ ਪਤਾ ਖਰਾਬ ਹੋ ਕੇ ਜਾਵੇ, ਫਿਰ ਮੁਲਾਜ਼ਮਾਂ ਨੂੰ ਭਰਨੀ ਪੈਂਦੀ ਹੈ ਨਾ।
ਹਾਂਜੀ। ਬਸ ਨਹੀਂ ਨਹੀਂ, ਸਾਡੇ ਹਾਂਜੀ ਹਾਂਜੀ।
ਆਪਣੇ ਹੈਗੇ ਆ।
ਬਾਕੀ ਲੋਕਾਂ ਦਾ ਯੋਗਦਾਨ ਵੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ।
ਯੋਗਦਾਨ ਬਹੁਤ ਆ ਜੀ ਗੱਲ ਤੋਂ, ਬਾਕੀ ਸਫਾਈ ਬਹੁਤ ਰੱਖੀ ਹੁੰਦੀ ਹੈ।
ਸਫਾਈ ਠੀਕ ਹੈ,
ਹਾਂਜੀ ਹਾਂਜੀ, ਕੋਈ ਚੀਜ਼ ਖਰਾਬ ਨਹੀਂ ਹੋਣ ਦਿੰਦੀ, ਧੁੱਪ ਲਵਾਈ ਦੀ ਹੈ ਜੇ ਕੋਈ ਹੁੰਦੀ ਹੈ।
ਧੁੱਪ ਲਵਾਈ ਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹਨਾਂ ਚੀਜ਼ਾਂ 'ਚੋਂ ਹੀ ਆਮਦਨ ਹੈ ਸੁਸਾਇਟੀ ਨੂੰ, ਤਨਖਾਹਾਂ ਕੱਢਦੀ ਹੈ, ਰੁਜ਼ਗਾਰ ਦਿੱਤਾ ਹੋਇਆ ਲੋਕਾਂ ਵਾਸਤੇ ਸਹੂਲਤ ਹੈ।
ਆਮਦਨ, ਹਾਂਜੀ ਹਾਂਜੀ ਹਾਂਜੀ। ਸਰਕਾਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ, ਚੰਗਾ ਜੀ।
ਓਕੇ।